ਬੇਬੇ, ਹਾਏ ਮੇਰੀ ਚੈਨੀ ਕਿੱਧਰ ਗਈ? ਮੈਂ
ਬੇਬੇ, ਬੇਬੇ, ਚੱਲ ਚੱਲਣਾ ਜਾਂ ਮਾਨਸਾ, ਨਾਲੇ ਕਹਿੰਦੀ ਸਮਾਨ ਲਿਆਉਣਾਗਾ ਰੱਛ ਰੁੱਛ ਨਾ, ਨਾਲੇ ਰਮਨ ਕਹਿੰਦੀ ਕੱਪੜੇ ਲਿਆਉਣੇ ਹੈਗੇ, ਫਿਰ ਬਾਅਦ ਚੱਲੋ ਮੇਰੇ ਨਾਲ। ਬੇਬੇ।
ਹਾਂ ਪੁੱਤ, ਜਾਣਾ ਮਾਨਸਾ, ਨਾਲ ਤੇ ਤੇਰੇ ਬਾਪੂ ਦੀ ਦਵਾਈ ਲਿਆਉਣੀ ਹੈ ਅੱਖਾਂ ਦੀ, ਨਾਲੇ ਸੌਦਾ ਪੱਤਾ ਮੁੱਕਿਆ ਪਿਆ। ਮੈਂ ਰਾਮਨ ਨੂੰ ਪੁੱਛਦੀ ਆ, ਉਹ ਵੀ ਕਹਿੰਦੀ ਮੈਂ ਕੱਪੜੇ ਕੁੱਪੜੇ ਲਿਆਉਣੇ ਨੇ। ਕੁੜੇ ਰਾਮਨ।
ਹਾਂ ਬੇਬੇ।
ਉਹ ਬਿੱਕਰ ਕਹਿੰਦਾ ਮਾਨਸਾ ਜਾਣਾ ਮੈਂ, ਕਹਿੰਦਾ ਜੇ ਤੁਸੀਂ ਚੱਲਣਾ ਹੈ ਤੇ ਤੂੰ ਕਹਿੰਦੀ ਮੈਂ ਕੱਪੜੇ ਲੀੜੇ ਲਿਆਉਣੇ ਨੇ, ਨਾਲ ਤਾਂ ਉਹ ਲਿਆਵਾਂਗੇ, ਨਾਲ ਸੌਦਾ ਪੱਤਾ ਲਿਆਵਾਂਗੇ, ਚੱਲਣਾ ਫਿਰ?
ਬਾਗ ਚੱਲਦੇ ਆਂ, ਤੂੰ ਬਿੱਕਰ ਨੂੰ ਐ ਕਹਿ ਦੇ ਜਾ ਕੇ, ਕਹਦੇ ਵੀ ਸਕੂਟਰੀ ਤੇ ਆ ਜਾਂਗੀਆਂ ਅਸੀਂ, ਐ ਆਪਾਂ ਇਕੱਠੇ ਕਿੱਥੇ ਬੈਠਾ ਜਾਊ ਮੋਟਰਸਾਈਕਲ ਤੇ। ਮੈਂ ਤਾਂ ਤਿਆਰ ਹੀ ਆ, ਮੈਂ ਤਾਂ ਨਾਲ ਹੀ ਸੀਗੀ ਸਵੇਰੀ।
ਚੱਲ ਫਿਰ ਮੈਂ ਸਕੂਟਰੀ ਤੇ ਵਗ ਚੱਲਾਂਗੇ ਆਪਾਂ ਤਾਂ, ਹਨਾ?
ਹਾਂ, ਤੁਸੀਂ ਕੱਪੜੇ ਬਦਲ ਲਓ।
ਉਹਨੂੰ ਕਹਿ ਦਾਂਗੇ ਵੀ ਤੂੰ ਮੂਹਰੇ ਚੱਲ, ਅਸੀਂ ਆਉਂਦੇ ਆ।
ਹਾਂ, ਕਹਦੇ ਅਸੀਂ ਆਉਣੇ ਆ ਬਸ।
ਲੈ ਪਾਣੀ ਪੀਏ, ਨਾਲੇ ਮਾਤਾ ਨੂੰ ਪੁੱਛਦੇ ਆ ਕੀ ਕਹਿੰਦੇ ਹੈਗੇ, ਫਿਰ ਸੁਨੇਹਾ ਵਗ ਜਾਂਦੇ।
ਵੇ ਵਿਕਰਾ।
ਹਾਂ ਮਾਤਾ।
ਤੂੰ ਐ ਕਰ, ਤੂੰ ਤਾਂ ਇਹ ਤੇ ਵਗ ਜਾ ਮੋਟਰਸਾਈਕਲ ਤੇ ਮਾਨਸਾ, ਅਸੀਂ ਸਕੂਟਰੀ ਤੇ ਆ ਜਾਂਗੇ, ਕਿੱਥੇ ਗੱਡੀ ਘੜੀਸਾਂਗੇ ਐਵੇਂ।
ਅੱਛਾ, ਠੀਕ ਹੈ। ਗੱਡੀ ਦਾ ਮਾਤਾ ਤਾਂ ਖੜਾਉਣ ਨੂੰ ਥਾਂ ਨਹੀਂ ਹੈਗਾ ਨਾ, ਚਲਾਨ ਕੱਟ ਦਿੰਦੇ ਤੁਸੀਂ।
ਬਸ ਫਿਰ ਆਪਾਂ ਇਹਨਾਂ ਤੇ ਹੀ ਵਗ ਚੱਲਾਂਗੇ, ਮਗਰੋਂ ਅਸੀਂ ਸਕੂਟਰੀ ਤੇ ਆ ਜਾਂਗੇ, ਤੂੰ ਵਗ ਜਾ।
ਮਾਤਾ ਮੈਂ ਵਗ ਜਾਣਾ ਮਾਨਸਾ ਫਿਰ, ਨਾ ਚਾਹ ਗੁੜ ਲਿਆਉਣਾ ਜਿਹੜਾ ਉਹਦੀ ਪਰਚੀ ਪੁਰਚੀ ਦੇ ਦਿੰਦੇ ਮੈਨੂੰ, ਮੈਂ ਜਾ ਕੇ ਪਹਿਲਾਂ ਲੈ ਲੈਂਦਾ ਉਹ।
ਉਹਨੂੰ ਬੋਲ ਮਾਰਦੀ ਆ, ਅੰਦਰੋਂ ਹੀ ਨਹੀਂ ਨਿਕਲਦੀ, ਇੱਕ ਤਾਂ ਭਾਈ ਅੰਦਰ ਵੜ ਜਾਂਦੀਆਂ, ਨਿਕਲਣ ਚ ਨਹੀਂ ਆਉਂਦੀਆਂ। ਕੁੜੇ ਰਾਮਨਾ।
ਹਾਂ ਬੇਬੇ, ਆਉਣੀ ਆ ਬਸ।
ਆ ਪਰਚੀ ਪੁਰਚੀ ਲਿਆ ਜਿਹੜੀ।
ਨਾ ਮੈਂ ਪਰਚੀ ਬਣਾਉਣ ਲੱਗ ਗਈ ਸੀ। ਮੈਂ ਕਹਿੰਦੀ ਸੀ, ਮੈਂ ਕਿਹਾ ਜਵਾਕਾਂ ਦੇ ਨਾ ਸਕੂਲ ਦੀਆਂ ਕਲਾਸਾਂ ਸਟਾਰਟ ਹੋ ਗਈਆਂ ਨਾ, ਇਹ ਤਾਂ ਵਰਦੀਆਂ ਬੁਰਦੀਆਂ ਲਿਆਵਾਂਗੇ ਜੇ ਟਾਈਮ ਰਿਹਾ। ਨਾਲੇ ਬੇਬੇ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਮੇਰੇ ਭਰਾ ਦਾ ਵਿਆਹ ਨੇੜੇ ਆਈ ਜਾਂਦਾਗਾ, ਤੇ ਮੈਂ ਫਿਰ ਉਹਦੇ ਕੱਪੜੇ ਵੀ ਹੁਣੀ ਲਿਆਵਾਂਗੇ ਕਿ ਫੇਰ ਲੈ ਕੇ ਆਵਾਂਗੇ?
ਨਾ ਉਹ ਹੁਣੀ ਲਿਆ ਭਾਈ, ਦੇਖ ਵਾਰੀ ਵਾਰੀ ਨਹੀਂ ਜਾਇਆ ਜਾਂਦਾ।
ਹੋਰ ਮੈਂ ਹੀ ਕਹਿੰਦੀ ਸੀ, ਮੈਂ ਦਿਨ ਥੋੜੇ ਰਹਿ ਗਏ, ਫਿਰ ਸਿਲਾਈ ਵੀ ਕਰਾਂਗੇ ਨਾ, ਸਿਉਂਤੇ ਨਹੀਂ ਜਾਣੇ ਹੈਗੇ। ਤੇ ਆਹ ਪਰਚੀ ਤਾਂ ਤੁਸੀਂ ਪਾ ਲਓ ਨਾ ਸੌਦੇ ਪੱਤੇ ਵਾਲੀ, ਨਾ ਜਵਾਕਾਂ ਵਾਲੀ, ਮੈਂ ਇਹ ਤਾਂ ਬਣਾਤੀ।
ਹੋਰ ਭਰਾ ਹੁਣ
ਚੱਲ ਮਾਤਾ ਮੈਂ ਚੱਲਦਾ ਫਿਰ, ਨਹੀਂ ਹੁਣ ਸਮਾਨ ਲਿਆਓ ਜਿਹੜਾ ਲਿਆਉਣਾ, ਕੱਲ ਨੂੰ ਨਾ ਕਿਤੇ ਕਹਦੇ ਮੇਰੇ ਭਾਈ ਦਾ ਵਿਆਹ ਹੋਰ ਲਿਆਉਣਾ ਸਮਾਨ, ਮੈਂ ਅੱਜ ਲਿਆਓ ਜਿਹੜਾ ਲਿਆਉਣਾ।
ਚੱਲ ਹੁਣ ਤੂੰ ਤਿਆਰ ਤਾਂ ਹੈਗੀ ਐ ਹੈਨਾ, ਤੂੰ ਨਾ ਅੰਦਰੋਂ ਚੱਕ ਲੈ ਜਿਹੜਾ ਕੁਛ ਲਿਆਉਣਾ ਹੈ, ਫਿਰ ਨਿੱਕੇ ਨਿੱਕੇ ਦਿਨ ਨੇ ਉੱਥੇ, ਦਿਨ ਛਿਪ ਜੂ ਆਪਾਂ ਨੂੰ। ਜਾਂ ਚੱਕ ਲੈ ਜਿਹੜਾ ਕੁਛ ਲਿਆਉਣਾ ਅੰਦਰੋਂ, ਹੁਣ ਵਗ ਜਾ।
ਆ ਗਈ ਬੇਬੇ, 5 ਮਿੰਟਾਂ 'ਚ ਹੀ ਆ ਗਈ ਬਸ ਮੈਂ। ਮਾਨਸਾ ਤਾਂ ਮੈਂ ਫੇਰ ਹੀ ਜਾਊਂਗੀ, ਪਹਿਲਾਂ ਬੇਬੇ ਨਾਲ ਗੱਲ ਕਰ ਲਾਂ, ਪੁੱਛ ਤਾਂ ਲਵਾਂ ਉਹਨੂੰ ਵੀ ਮਾਨਸਾ ਜਾਨੀ ਆ, ਮੈਂ ਦੱਸਾਂ ਤਾਂ ਸਹੀ ਕੀ ਕਹਿੰਦੀ ਹੈਗੀ। ਲਾਉਣੀ ਆ ਮੈਂ ਉਹਨੂੰ ਫੋਨ। ਲੈ ਬੇਬੇ ਨੂੰ ਲਾਉਣੀ ਐ, ਉਧਰੋਂ ਮੰਮੀ ਕਾਹਲ ਕਰੀ ਜਾਂਦੀ ਆ। ਬੇਬੇ ਚੱਕ ਲੈ ਛੇਤੀ ਫੋਨ। ਬੇਬੇ ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ ਬੇਬੇ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮੈਂ ਮਾਨਸਾ ਜਾਂਦੀ ਸੀ ਤੇ ਕਈ ਦਿਨਾਂ ਦੇ ਇਹ ਕਹੀ ਜਾਂਦੇ ਨੇ ਕੱਪੜੇ ਲਿਆ ਕੱਪੜੇ ਲਿਆ, ਮੈਂ ਤਾਂ ਤੈਨੂੰ ਪੁੱਛਦੀ ਸੀਗੀ, ਮੈਂ ਹਾਂ ਕਿਵੇਂ ਕਰਾਂ ਤੇ ਕੀ ਕੁਛ ਲੈ ਕੇ ਆਵਾਂ, ਮੈਨੂੰ ਰਾਏ ਦੇ ਤੂੰ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਇਹ ਕਿਹੜਾ ਤੈਨੂੰ ਰੋਜ਼-ਰੋਜ਼ ਮੰਡੀ ਲੈ ਕੇ ਜਾਂਦੇ ਐ, ਹੁਣ ਆਪਦਾ ਸਾਰਾ ਸਮਾਨ ਲਿਆਈ।
ਹੂੰ। ਹਾਂ।
ਸਾਰਾ ਕੁਝ ਵੱਧ ਤੋਂ ਵੱਧ ਲਿਆਈ, 10,000 ਤੋਂ ਘੱਟ ਤਾਂ ਸੂਟ ਨਾ ਚੱਕੀ।
ਹਾਂ।
ਕਿਉਂ ਆਪਣੇ ਸਾਰਿਆਂ ਦੇ ਸੋਹਣੇ ਸੋਹਣੇ ਪਾਏ ਹੋਣਗੇ ਉੱਥੇ। ਤੂੰ ਤਾਂ ਸੁੱਖ ਨਾਲ ਮੁੰਡੇ ਦੀ ਸਕੀ ਭੈਣ ਬਣੀ ਹੋਈ ਹੈ ਹਨਾ, ਤੇ ਤੂੰ ਤਾਂ ਜ਼ਿਆਦੇ ਤੇਰੇ ਬਣੀ ਦੇਖਣਗੇ।
ਹੂੰ।
ਤੇਰੀ ਸੱਸ ਕਿਹੜਾ ਨਾ ਕਦੇ ਲੋਟ ਆਉਂਦੀ ਹੈ, ਤਾਂ ਅੱਜ ਹੀ ਲੋਟ ਆਊਗੀ, ਸਮਾਰ ਕੇ ਲੋਟ ਕਰੀ ਚੱਜ ਨਾਲ।
ਹੂੰ। ਹਾਂ, ਉਹ ਤਾਂ ਬੇਬੇ ਮੈਂ ਸਾਰਾ ਕੁਝ ਸੋਚ ਰੱਖਿਆ ਗਾ। ਮੈਂ ਆਖਿਆ ਮੈਂ ਪੰਜ ਤਾਂ ਸੂਟ ਲੈ ਕੇ ਆਉਂਗੀ ਤੇ ਨਾਲੇ ਮੇਕਅਪ ਦਾ ਸਾਰਾ ਸਮਾਨ ਲਿਆਉਂਗੀ ਤੇ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਗੀ। ਉਹ ਤਾਂ ਮੈਂ ਸਾਰਾ ਕੁਝ ਸੋਚ ਰੱਖਿਆ ਗਾ। ਤੂੰ ਹੋਰ ਮੈਨੂੰ ਕੋਈ ਸਕੀਮ ਦੱਸ ਵੀ ਜੇ ਤੇ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਹੈਂ, ਕਹਿੰਦੀ ਤਾਂ ਹੈ ਵੀ ਸੋਨਾ ਮੈਨੂੰ ਘੱਟ ਪਾਇਆ, ਅੱਜ ਫਸਾ ਲੈ ਇਹਨਾਂ ਨੂੰ ਤੂੰ, ਇਹਨਾਂ ਨਾਲ ਤਾਂ ਫਿਰ ਗੇਮ ਖੇਡੀ।
ਹਾਂ। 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 ਅੱਛਾ।
ਹਾਂ,
ਬੇਬੇ, ਮੈਨੂੰ ਗੇਮ ਤਾਂ ਦੱਸ ਵੀ ਕਿਹੜੀ ਗੇਮ ਕਹਿੰਦੀ ਸੀ ਤੂੰ?
ਮੈਂ ਤਾਂ ਤੈਨੂੰ ਐਂ ਕਹਿੰਦੀ, ਜਿਹੜੀ ਤੂੰ ਚੈਨ ਪਾ ਕੇ ਜਾਂਦੀ ਹੁੰਨੀ ਆ ਮਾਨਸਾ, ਉਹ ਤੂੰ ਰਾਹ 'ਚ ਲੁਕੋ ਲਈ।
ਹਾਂ ਬੇਬੇ।
ਉਹ ਤੂੰ ਐਂ ਕਹਿਦੀ ਵੀ ਮੇਰੀ ਚੈਨ ਤਾਂ ਡਿੱਗ ਪਈ, ਰੌਲਾ ਪਾ ਦੀ ਘਰੇ ਆ ਕੇ।
ਅੱਛਾ।
ਹਾਂ, ਉਦੋਂ ਬਾਅਦ ਫਿਰ ਆਪੇ ਹੀ ਕਹਿਦੀ ਕਿ ਵੀ ਮੈਨੂੰ ਤਾਂ ਕੁਛ ਕਰਾ ਕੇ ਦਿਓ, ਹੁਣ ਆਪੀ ਕੰਠੀ ਕਰਾ ਕੇ ਦੇਣਗੇ, ਫਿਰ ਲੋਟ ਆਉਣਗੇ ਇਹ।
ਹਾਂ।
ਮਲੰਗਾ ਹੀ ਨਹੀਂ ਲੋਟ ਆਉਂਦੇ ਹੈਗੇ।
ਹਾਂ, ਗੱਲ ਤਾਂ ਤੇਰੀ ਸਹੀ ਹੈ ਬੇਬੇ, ਮੈਂ ਹੀ ਕਰੂੰਗੀ।
ਹਾਂ ਕਰ।
ਹੁਣ ਤਾਂ ਮੇਰੇ ਭਰਾ ਦਾ ਵਿਆਹ ਗਾ ਤੇ ਮੈਂ ਕਹਿ ਦੂੰਗੀ ਤੁਹਾਡੀ ਉੱਥੇ ਬੇਇੱਜ਼ਤੀ ਨਹੀਂ ਹੋਊਗੀ ਜਦੋਂ ਮੈਂ ਖਾਲੀ ਗਲ ਜਾਊਂਗੀ ਹਨਾ, ਤੁਹਾਨੂੰ ਹੀ ਪੁੱਛਣਗੇ, ਅਗਲਾ ਕਹੂਗਾ ਲੈ ਤੇਰੇ ਸਹੁਰੇ ਨੇ ਕੀ ਪਾਇਆ ਹੋਇਆ ਸੀ ਕੁੜੇ ਤੈਨੂੰ, ਤੇ ਜੇ ਮੈਂ ਉੱਥੇ ਕੀ ਜਵਾਬ ਦੇਊਂਗੀ, ਆਪੇ ਅੜਿਆ ਹੋਇਆ ਕਰਾਊਗਾ।
ਹਾਂ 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 ਹਾਂ
ਨਾਲੇ ਇਹ ਬੁੜੀ ਨਾ ਆਪਣੀ ਸਾਰੇ ਪੈਸਿਆਂ ਤੇ ਡੰਗ ਉੱਤੇ ਬੈਠੀ ਹੈ ਕੁੰਡਲੀ ਮਾਰੀ, ਐਂ ਲੋਟ ਆਊਗੀ ਇਹ।
ਹਾਂ ਹਾਂ, ਆਹੋ ਚੰਗਾ, ਮੇਰੀ ਗੱਲ ਸੁਣ ਤੂੰ, ਆ ਧਿਆਨ ਨਾਲ ਕਰੀ ਇਹ ਗੱਲ, ਕਿਤੇ ਹੋਰ ਉਲਟੀ ਨਾ ਪੈ ਜੇ।
ਹੂੰ। ਨਾ ਨਾ ਬੇਬੇ, ਮੈਂ ਪੂਰੇ ਧਿਆਨ ਨਾਲ ਹੀ ਸਕੀਮ ਲਾਉਂਗੀ, ਇਹਨਾਂ ਨੂੰ ਕੀ ਪਤਾ ਲੱਗ ਜੇ। ਤੇ ਮੈਂ ਪਹਿਲੀ ਪਰਸ 'ਚ ਜਿਹੜੀ ਉਹਦੇ ਵਿੱਚ ਛੋਟੀ ਜੇਬ ਹੁੰਦੀ ਉਹ 'ਚ ਲੁਕੋ ਲੂੰਗੀ, ਇਹਨਾਂ ਨੂੰ ਕੀ ਪਤਾ ਲੱਗੂਗਾ। ਘਰੇ ਆ ਕੇ ਮੈਂ ਰੋਊਂ ਪਿੱਟੂੰਗੀ, ਮੇਰੇ ਤਾਂ ਚੈਨ ਗਵਾਚ ਗਈ, ਚੈਨ ਗਵਾਚ ਗਈ, ਹਨਾ।
ਹਾਂ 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 ਹਾਂ, ਬਸ ਉਲਟੀ ਨਾ ਪਾ ਲਈ, ਮੇਰੀ ਧੀ, ਗੱਲ ਆਪਦੀ ਹਿਸਾਬ।
ਹਾਂ, ਨਾ ਨਾ, ਉਲਟੀ ਨਹੀਂ ਪਾਉਂਦੀ। ਤੇ ਮੈਂ ਤੈਨੂੰ ਜਦੋਂ ਉਹ ਹੋ ਗਿਆ, ਮੈਂ ਤੈਨੂੰ ਫੋਨ ਕਰਕੇ ਦੱਸ ਦੂੰਗੀ ਵੀ ਜੇ ਤੂੰ ਵੀ ਕਹੀਂ ਵੀ ਬੂ ਇਹ ਕੀ ਹੋ ਗਿਆ, ਲੈ ਹੁਣ ਮੇਰੀ ਧੀ ਕੀ ਪਾਊਗੀ ਵਿਆਹ 'ਚ, ਮੇਰੇ ਮੇਰੇ ਪੁੱਤ ਦਾ ਵਿਆਹ ਹੈਗਾ, ਇਹ ਖਾਲੀ ਗਾਲਾ ਉਹ ਕਰੂਗੀ ਹਨਾ।
ਚੰਗਾ। ਚੰਗਾ।
ਹਾਂ, ਆਪੇ ਲੋਟ ਆ ਜਾਣਗੇ।
ਹੂੰ।
ਚੰਗਾ ਬੇਬੇ, ਮੈਂ ਬਾਹਰੇ ਬੈਠੀ ਹੈਗੀ, ਉਹ ਬੋਲ ਮਾਰੀ ਜਾਂਦੀ ਹੈਗੀ।
ਚੰਗਾ, ਠੀਕ।
ਚੰਗਾ। ਜਾਵਾਂ ਮੈਂ ਤਾਂ।
ਲੈ, ਰਮਨ ਕੇ ਜਾ ਕੇ ਆਉਣੀ ਆ, ਬਿੱਕਰ ਜਾਂਦਾ ਤੇ ਖਨੀ ਕਿਤੇ ਗਈਆਂ ਨੇ ਇਹ, ਅੱਜ ਗੋਲਾ ਜਿਹਾ ਬਣਿਆ ਪਿਆ, ਜਾਨੀ ਦੋ ਗੱਲਾਂ ਕਰਕੇ ਆਉਣੀ ਆ, ਜਾਨੀ ਆ ਉਹਨਾਂ ਦੇ ਘਰੇ।
ਨੀ ਰਾਮਣਾ ਕੁੜੇ, ਨਿਕਲਿਆ ਚੱਲੀਏ ਹੁਣ। ਨਾਲ ਤੇਰੇ ਬਾਪੂ ਦੀ ਦਵਾਈ ਆਈ ਸੀ ਚੱਕ ਲਈ, ਉੱਥੋਂ ਲਿਆਵਾਂਗੇ ਦਿਖਾ ਕੇ ਮੈਡੀਕਲ ਵਾਲਿਆਂ ਦੇ।
ਲੈ, ਇਹ ਤਾਂ ਤਿਆਰ ਜੇ ਹੋਈਆਂ ਫਿਰਦੀਆਂ ਨੇ, ਪੁੱਛਦੀਆਂ ਵੀ ਕਿੱਧਰ ਜਾਂਦੀਆਂ ਕੁੜੇ, ਕੀ ਕਰਦੀਆਂ? ਹਾਂ ਭੈਣ, ਕਿੱਥੇ ਜਾਂਦੀਆਂ ਸੀ ਹੁਣ? ਜਾਂਦੀਆਂ ਸੀ ਕਿਸ ਪਾਸੇ?
ਲੈ ਤੂੰ ਪਹਿਲਾਂ ਨੰਨਾ ਪਾ ਦੇ, ਕਿੱਥੇ ਜਾਂਦੀਆਂ ਤੀਆਂ। ਹਾਂ ਭੈਣੇ, ਜਾਂਦੀਆਂ ਸੀ।
ਅੱਛਾ।
ਜਾਣਾ ਕਿੱਥੇ ਤਾਈ, ਮੰਡੀ ਜਾਂਦੀਆਂ ਸੀਗੀਆਂ, ਸਮਾਨ ਜਾ ਲੈ ਕੇ ਆਉਣੀ ਹੈਗੀ।
ਕੁੜੇ ਔਖਾ ਜਿਹਾ ਕਾਹਤੋਂ ਬੋਲੀਆਂ, ਮੈਂ ਤਾਂ ਵੈਸੇ ਹੀ ਪੁੱਛ ਲਿਆ ਵੀ ਕਿਤੇ ਜਾਂਦੀਆਂ ਹੋਗੀਆਂ। ਪਤਾ ਨਹੀਂ ਕਿਉਂ ਐਂ ਗਲ ਪੈਂਦੀਆਂ ਨੇ, ਪਤਾ ਨਹੀਂ ਕੀ ਭਰਿੰਡਾਂ ਖਾਂਦੀਆਂ ਨੇ ਤੜਕੇ ਉੱਠ ਕੇ।
ਭੈਣੇ, ਸਾਡੇ ਕੋਲ ਟਾਈਮ ਨਹੀਂ ਹੈਗਾ ਤੇਰੇ ਨਾਲ ਭਕਾਈ ਮਾਰਨ ਦਾ। ਕੁੜੇ ਚੱਲ ਚੱਕ ਸਕੂਟਰੀ ਚੱਲੀਏ ਭੈਣੇ।
ਚੱਲ ਬੇਬੇ।
ਉਹੀ ਮੱਚੀਆਂ ਰਹਿੰਦੀਆਂ ਨੇਗੀਆਂ। ਲੈ ਦੱਸ, ਪੁੱਛੇ ਤੋਂ ਪਤਾ ਨਹੀਂ ਕੀ ਲੜ ਗਿਆ ਇਹਨਾਂ ਦੇ ਕੁਛ। ਮੈਂ ਤਾਂ ਵਿੜਕ ਲੈਣ ਆਈ ਸੀ ਮਾੜੀ ਜੀ ਵੀ ਕੀ ਕਰਦੀ।
ਆ ਜਾ ਬੇਬੇ, ਥੱਕ ਗਏ ਆਪਾਂ ਤਾਂ। ਵਧੀਆ ਰਹਿੰਦੇ ਬੇਬੇ, ਆਪਾਂ ਗੱਡੀ ਤੇ ਵਗ ਜਾਂਦੇ, ਤੁਸੀਂ ਮਾਂ ਪੁੱਤਾਂ ਨੇ ਉਹੀ ਉਹ ਕਰਤਾ, ਇੱਕ ਉਹ ਤਾਈ ਨੰਨਾ ਪਾ ਗਈ ਤੇ ਗੱਡੀ ਤੇ ਹੁਣ ਵੀ ਗੱਡੀ ਲੈ ਕੇ ਜਾਣਾ ਪਊਗਾ।
ਹੋਰ ਹੁਣ ਸਕੂਟਰੀ ਖਰਾਬ ਹੋ ਗਈ ਰਾਹ 'ਚ, ਕੀ ਕਰੀਏ ਹੁਣ?
ਸਾਰਾ ਸਮਾਨ ਮਾਨ ਹੋਰ ਸਾਰਾ ਸਮਾਨ ਮਾਨਸਾ ਹੀ ਰਹਿ ਗਿਆ। ਆ ਜਾ।
ਸਕੂਟਰੀ ਤਾਂ ਉੱਥੇ ਖੜਾਉਣੀ ਪੈਗੀ ਫਿਰ ਆਪਾਂ ਨੂੰ।
ਮਸਾਂ ਪਹੁੰਚੇ ਆ, ਮਸਾਂ ਮੰਜਾ ਮਿਲਦਾ ਹੈ। ਹਾਏ ਹਾਏ, ਹੋਰ ਕੀ ਹੈ।
ਥੱਕ ਗਏ ਭਾਈ। ਕੁੱਲ ਚੀਜ਼ ਦੀ ਇੰਨੀ ਮਹਿੰਗਾਈ ਹੋਈ ਪਈ ਹੈ ਭਾਈ, ਸੂਟਾਂ ਦੇ ਤਾਂ ਜਮੀ ਫੱਟੇ ਚੱਕੇ ਪਏ ਨੇ, ਤਾਂ ਵੀ ਨੀ ਤੀਵੀਆਂ ਹਟਦੀਆਂ ਖਰੀਦਣੋਂ।
ਆਪਾਂ ਨੀ ਬੇਬੇ ਇੰਨਾ ਖਰਚਾ ਕਰਦੇ, ਮੈਂ ਤਾਂ ਫੇਰ ਵੀ ਸੋਚ ਲੈਨੀ ਆ, ਆਪਾਂ ਤਾਂ ਜਿੰਨਾ ਕੁ ਸਰਦਾ ਨੀ ਉਨਾ ਕੁ ਹੀ ਲੈ ਆਉਂਦੇ ਹੈਗੇ। ਤੇ ਮੈਂ ਤਾਂ ਕਦੇ ਪੈਰਾਂ ਨੂੰ ਵੀ ਨੀ ਕੁਛ ਲੈਤਾ। ਲੈ ਮੈਂ ਤਾਂ ਅੱਜ ਜਾਂਦੀ ਹੋਈ ਪੈਰਾਂ 'ਚ ਚੱਪਲਾਂ ਪਾ ਕੇ ਬਾਗੀ ਮਾਨਸਾ, ਉਹ ਤਾਈ ਨੇ ਇਹ ਜਿਹਾ ਟੋਕਿਆ, ਦਿਮਾਗ ਖਰਾਬ ਕਰਤਾ। ਤੇ ਆਪ ਇਹ ਆਪਾਂ ਨੂੰ ਤਾਂ ਟੋਕੀ ਜਾਂਦੀ ਹੈ, ਤੇ ਇਹਦੀ ਨੂੰਹ ਦੋ ਦੋ ਸੂਟ ਲੈ ਕੇ ਆਉਂਦੀ ਹੈ ਹਫ਼ਤੇ 'ਚ। ਤੇ ਮੈਂ ਤਾਂ ਫੇਰ ਵੀ ਆਪਦੇ ਭਰਾ ਦਾ ਵਿਆਹ ਸੀਗਾ, ਮੈਂ ਤਾਂ ਤਾਂ ਵੀ ਘੱਟ ਲੈਤੇ ਨੇਗੇ।
ਪਤਾ ਹੀ ਨਹੀਂ ਕਿੱਧਰੋਂ ਆ ਜਾਂਦੀ ਐ, ਐਂ ਬਥੇਰਾ ਹੁੰਦਾ ਹੈ।
ਹੋਰ ਇਹੋ ਜਿਹਾ ਟੋਕ ਕੇ ਗਈ ਹੈ, ਦਿਮਾਗ ਖਰਾਬ ਕਰਤਾ।
ਹਾਂ ਚੱਲ ਨੀ ਤੂੰ ਵੀ ਐਂ ਕਰਦੀ ਹੈਗੀ, ਨਾਲੇ ਤਾਂ ਖਰਚਾ ਕਰਾ ਦਨੀ ਹੈਗੀ, ਨਾਲੇ ਕੋਈ ਨਾ ਨਹੀਂ ਕਰਦੀ ਹੈਗੀ ਵੀ ਹਾਂ ਮੈਂ ਲਿਆਂਦਾ ਇੰਨਾ ਕੁਛ। ਤੇਰਾ ਤਾਂ ਐਂ ਰਹੂਗਾ। ਜਾਂ ਚਾਹ ਦੀ ਘੁੱਟ ਕਰ ਲੈ, ਫਿਰ ਆਥਣ ਦਾ ਕੰਮ ਕਰਾਂਗੇ ਭਾਈ, ਚਾਹ ਦੀ ਘੁੱਟ ਪੀ ਕੇ।
ਲੈ ਬਣਾ ਲੈਣੀ ਆ ਬੇਬੇ ਚਾਹ, ਮੈਂ ਵੀ ਤੇਰੇ ਨਾਲ ਹੀ ਆਈ ਐ, ਤੂੰ ਤਾਂ ਆਉਣ ਸਾਰ ਲੱਗ ਜਾਨੀ ਹੈਗੀ। ਉਹ ਬਣਾਉਣੀ ਹੈਗੀ, ਜਾਨੀ ਹੈਗੀ। ਬੇਬੇ ਹਾਏ, ਮੇਰੀ ਚੈਨੀ ਕਿੱਧਰ ਗਈ? ਮੈਂ ਚੈਨੀ ਪਾ ਕੇ ਗਈ ਸੋਨੇ ਦੀ।
ਨੀ ਮੈਂ ਮਰ ਜਾ, ਤਾਂ 2 ਲੱਖ ਚ ਪਾਣੀ ਪਾਤਾ। ਮਾਨਸਾ ਜਾਂਦੀ ਤੀਗੀ, ਉੱਥੇ ਚੈਨੀ ਪਾਉਣ ਨੂੰ ਤੈਨੂੰ ਕੀ ਹੋਇਆ? ਤੇ ਉੱਥੇ ਤੇਰੇ ਨਾਨਕੇ ਤੀਗੇ? ਐਂ ਦੱਸ ਪਹਿਲਾਂ, 1.25 ਲੱਖ ਨੂੰ ਸੋਨਾ ਹੋਇਆ ਪਿਆਗਾ, ਚੜ ਗਈ ਮੌਜ ਨਾਲ ਪਾ ਕੇ ਉੱਥੇ ਟੌਰ ਕੱਢ ਕੇ। ਟੌਰ ਤੇਰੀ ਕਿਹਨੇ ਦੇਖਣੀ ਤੇ ਉੱਥੇ?
ਬੇਬੇ ਜਦੋਂ ਪਾਇਆ ਬਣਾਇਆਗਾ, ਉਹ ਪਾਉਣ ਵਾਸਤੇ ਹੀ ਬਣਾਇਆਗਾ, ਤਾਂ ਮੈਂ ਤਾਂ ਐਂ ਗੱਲ ਕਰਦੀ ਉਲਝੀ ਜਾਂਦੀ ਹੈਗੀ, ਤੇ ਤੈਨੂੰ ਮੇਰੀ ਚੈਨੀ ਗਵਾਚ ਗਈ, ਤੈਨੂੰ ਹਾਂ ਗੱਲਾਂ ਦੀ ਹੋ ਰਹੀ ਹੈਗੀ। ਮੈਨੂੰ ਕੀ ਪਤਾ ਸੀ ਵੀ ਹੁਣ ਐਂ ਕੱਟੀ ਜਾਊਗੀ।
ਨਹੀਂ ਲੋਕ ਤਾਂ ਵਿਆਹਾਂ 'ਚ ਨਹੀਂ ਹੁਣ ਸੋਨਾ ਪਾਉਂਦੇ, ਤੂੰ ਦੇਖੀ ਮਾਨਸਾ ਜਾਂਦੀ ਹੋਈ ਚੈਨੀਆਂ ਪਾ ਪਾ ਦਿਖਾਉਣੀ ਹੈਗੀ।
ਮੈਨੂੰ ਕੀ ਪਤਾ ਸੀ ਹੁਣ ਰੱਖੀ ਰੱਖਾਂ ਉਹਨੂੰ ਅੰਦਰ ਹੀ, ਕੌਣ ਪਾਊਗਾ ਫਿਰ ਉਹਨੂੰ? ਪਾਉਣ ਦਾ ਹੁਣੀ ਟਾਈਮ ਹੈਗਾ।
ਆਹੋ ਚੱਲ ਕਰਤਾ ਨੁਕਸਾਨ, ਬੈਠੀ ਰਹਿ ਹੁਣ, ਚਾਹੀ ਜੀ ਹੈਗੀ ਕੁਛ।
ਲੈ ਉੱਥੇ ਥਾਂ ਨਹੀਂਗਾ, ਇੱਥੇ ਖੜਾ ਨਾ ਆਪੀ ਲਾ ਕੇ ਲੈ ਜਾਣਗੀਆਂ, ਮੈਂ ਧੋ ਦਿਆਂਗੇ ਇੱਥੇ ਗੱਡੀ ਧੋਤੀ ਜਾਊਗੀ। ਲੈ ਉਹ ਬੈਠੇ ਨੇ ਮੌਜ ਨਾਲ, ਮੈਂ ਆਪਣਾ ਇਕੱਲਾ ਆਇਆ ਸਮਾਨ ਕਿਵੇਂ ਲਾਹੂੰਗਾ ਇਹਨਾਂ। ਉਧਰੋਂ ਦਾਨਾ ਕਹਿੰਦਾ ਮੈਂ ਗੱਡੀ ਲਈ ਜਾਣੀ ਹੈਗੀ, ਮੈਂ ਭਾਈ ਧੋ ਲਾ ਲੈ ਜਾ, ਹੋਰ ਕੀ ਆ। ਲੈ ਮੈਂ ਤਾਂ ਲਾ ਲਿਓ ਸਮਾਨ ਗੱਡੀ 'ਚ, ਉਹ ਖੜੀ ਹੈ ਗੱਡੀ, ਗੱਡੀ ਦਾਨਾ ਲੈ ਕੇ ਜਾਊਗਾ, ਮੈਂ ਉੱਥੇ ਖੜਾ ਆ।
ਬੇ ਕਿਹੜਾ ਸਮਾਨ ਕਹਿਣਾ ਤੂੰ? ਇਹਨੇ ਤਾਂ ਹੋਰ ਹੀ ਪੰਗਾ ਕਰਕੇ ਧਰਤਾ, 2-3 ਲੱਖ ਦਾ ਨੁਕਸਾਨ ਕਰਤਾ, ਚੈਨੀ ਸਿੱਟਿਆ ਹੀ ਉੱਥੇ ਮਾਨਸਾ।
ਮੈਂ ਚੈਨੀ ਨੇ ਕੀ ਪਾ ਕੇ ਕੀ ਕਰਨੀ ਤੇ ਨੇ?
ਲੈ ਉਹ ਪਾਉਣ ਵਾਸਤੇ ਕਰਾਈ ਸੀ, ਹੁਣ ਪਾਉਣੀ ਤਾਂ ਹੈਗੀ ਸੀ, ਹੁਣ ਮੈਂ ਪਾ ਕੇ ਵਗ ਗਈ, ਮੈਨੂੰ ਕੀ ਪਤਾ ਸੀ ਵੀ ਐਂ ਕੱਟ ਲੈਣਗੇ।
ਬੇ ਵਿਕਰਾ, ਤੂੰ ਐ ਕਰ, ਮਾਨਸਾ ਜਿਹੜੀ ਦੁਕਾਨਾਂ ਦਕੂਨਾਂ ਚ ਅਸੀਂ ਗਈਆਂ ਸੀ ਉੱਥੇ ਦੇਖਿਆ ਮਾੜਾ ਜਿਹਾ, ਖਬਰ ਹੈ ਕਿਤੇ ਉੱਥੇ ਨਾ ਡਿੱਗ ਪਈ ਹੋਵੇ।
ਮਾਤਾ, ਤੁਸੀਂ ਕਿਹੜਾ ਇੱਕ ਦੁਕਾਨ ਤੇ ਗਈਆਂ ਹੋਗੀਆਂ, 20 ਦੁਕਾਨਾਂ ਤੇ ਗਈਆਂ ਹੋ। ਮੈਂ ਕਿੱਥੇ ਕਿੱਥੇ ਭਾਲੂੰ ਆਪਣਾ? ਨਹੀਂ ਸੋਨਾ ਇੰਨਾ ਮਹਿੰਗਾ ਹੋਇਆ ਪਿਆ, ਜੇ ਕਿਸੇ ਨੂੰ ਆ ਗਈ ਤਾਂ ਵੀ ਨਹੀਂ ਦਿੰਦਾ ਕੋਈ।
ਐ ਰਾਹ ਚ ਵਗ ਜੀ ਜਾਂਦਾ ਜਾਂਦਾ, ਖਬਰ ਰਾਹ ਚ ਡਿੱਗੀ ਹੋਈ ਪਈ ਹੋਵੇ।
ਮਾਤਾ, ਚਮਕੂਗੀ ਤੇ ਚੰਨ ਉਹਦੇ ਨਾਲ, ਸੂਰਜ ਨਾਲ। ਉਹ ਨਹੀਂ ਰਹਿੰਦੀ ਹੁਣ, ਉਹ ਤਾਂ ਕੋਈ ਲੈ ਗਿਆ ਚੱਕ ਕੇ। ਜਾਂ ਘਰੇ ਦੇਖ ਲਓ ਕਿਤੇ, ਘਰੇ ਕੋਲੇ ਨਾ ਭੁੱਲ ਭੱਲ ਗਏ ਹੋ।
ਲੈ ਕਿੰਨੇ ਥਾਈਂ ਤਾਂ ਆਪਾਂ ਸਕੂਟਰੀ ਖੜਾਈ ਹੈਗੀ, ਤੇ ਹੁਣ ਜਿੱਥੇ ਖੜਾ ਕੇ ਆਏ ਆ ਖਰਾਬ ਹੋ ਗਈ ਸੀਗੀ, ਉੱਥੇ ਨਾ ਡਿੱਗ ਗਈ ਹੋਵੇ। ਹੁਣ ਐ ਕਿਹੜਾ ਪਤਾ ਹੈਗਾ, ਮੈਨੂੰ ਕਿਹੜਾ ਪਤਾ ਲੱਗਿਆਗਾ ਡਿੱਗਦੀ ਦਾ।
ਬੇ ਵਿਕਰਾ, ਤੂੰ ਐ ਕਰ, ਤੂੰ ਤਾਂ ਉੱਥੇ ਦੁਕਾਨਾਂ ਦਕੂਨਾਂ ਚ ਕਿਤੇ ਦੇਖਿਆ ਰਾਹ ਥੇੜੇ, ਅਸੀਂ ਕਿਤੇ ਇੱਥੇ ਜਾਂਦੀ ਦੂਈ ਨਾ ਡਿੱਗ ਪਈ ਹੋਵੇ, ਇੱਥੇ ਦੇਖਦੇ ਆ ਬਾਈ, ਦੇਖ ਲੈ ਇੱਥੇ ਵਿਹੜੇ ਬੂੜੇ ਚ ਕਿਤੇ ਅੰਦਰ ਦੇਖ ਲੈਣੇ ਆ।
ਚੱਲ ਮਾਤਾ, ਮੈਂ ਜਾਨਾ ਜਾਨਾ ਤਾਂ ਸਕੂਟਰੀ ਉੱਥੇ ਦੇਖ ਲੈਣਾਗਾ ਜਿੱਥੇ ਤੁਸੀਂ ਕੱਪੜੇ ਲੈਤੇ ਸੀਗੇ, ਕੀ ਉੱਥੇ ਨਾ ਡਿੱਗ ਪਈ, ਉਹ ਬਾਣੀ ਦਾ ਦੇ ਹੀ ਦੇਣਗੇ, ਮੈਂ ਦੇਖਦਾ ਜਾ ਕੇ।
ਜਾਂ ਗੱਡੀ ਲੈ ਜਾ, ਵਗ ਜਾ ਭਾਈ।
ਮੈਂ ਹੁਣ ਕੀ ਪਾਉਂਗੀ ਆਪਦੇ ਭਰਾ ਦੇ ਵਿਆਹ 'ਚ?
ਕੀ ਕਰੀਏ ਭਾਈ, ਇਹਨੇ ਆ ਹੋਰ ਵਿਆਹ ਚ ਵੀ ਦਾ ਲੇਖਾ ਛੇੜਤਾ, ਬੜਾ ਲਹੂ ਪੀਂਦੀ ਐ ਇਹ ਭਾਈ। ਨਹੀਂ ਤੇਰੇ ਯਾਦ ਵੀ ਐ ਵੀ ਤੂੰ ਪਾ ਕੇ ਗਈ ਸੀ? ਹੈਂ, ਉੱਥੇ ਅੰਦਰ ਦੇਖ ਲੈ ਕਿਤੇ ਅੰਦਰ ਹੀ ਡੇ ਗਈ ਹੋਵੇ ਪਾਉਂਦੀ ਪੂੰਦੀ।
ਬੇਬੇ, ਮੈਂ ਤਾਂ ਆਹ ਸਾਰੇ ਝੋਲੇ ਝਾਲੇ ਫਰੋਲ ਲਏ, ਮੈਨੂੰ ਤਾਂ ਕਿਤੋਂ ਨਹੀਂ ਥਈ ਹੈਗੀ।
ਅੰਦਰ ਪਾਉਂਦੀ ਪੂੰਦੀ ਤੋਂ ਨਾ ਡਿੱਗ ਪਈ ਹੋਵੇ।
ਅੰਦਰ ਹੀ ਦੇਖਦੀ ਹੈਗੀ ਮੈਂ ਜਾ ਕੇ।
ਕੁੜੇ ਕੀ ਭਾਲੀ ਜਾਨੀ ਹੋ? ਬਾਬਾ ਹੀ ਰੌਲਾ ਪੈ ਰਿਹਾ ਤੁਹਾਡੇ ਘਰੇ ਤਾਂ, ਖੈਰ ਤਾਂ ਹੈਗੀ ਐ?
ਲੈ ਹੁਣ ਤੂੰ ਆ ਜਾ, ਤੇਰੀ ਕਸਰ ਰਹਿੰਦੀ ਸੀ, ਤੂੰ ਸਾਡੇ ਕੰਨੀ ਵੀ ਕੰਨ ਰੱਖਦੀ ਹੈਗੀ।
ਬਾਹਲਾ ਹੀ ਰੌਲਾ ਜਿਹਾ ਪੈ ਰਿਹਾ ਮੈਂ ਕਿਹਾ।
ਉਹ ਸੁੱਡਲ ਨੂੰ ਪੁੱਛ ਲੈ ਸਾਡੀ ਨੂੰ, ਜਿਹੜੀ ਨੇ ਇੰਨਾ ਨੁਕਸਾਨ ਕਰਤਾ।
ਕੀ ਹੋ ਗਿਆ ਕੁੜੇ?
ਹੈ 2 ਲੱਖ ਦਾ ਨੁਕਸਾਨ ਕਰਤਾ ਇਹਨੇ, ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮੀ ਐ ਇਹ।
ਇਹੋ ਜਿਹਾ ਕੀ ਕਰਤਾ?
ਕੀ ਹੋਣਾ ਸੀ ਤਾਈ, ਮੈਂ ਤਾਂ ਨਾ ਮਾਨਸਾ ਜਾਂਦੀ ਚੈਨ ਪਾ ਕੇ ਗਈ ਸੀਗੀ, ਤੇ ਪਤਾ ਨਹੀਂ ਹੁਣ ਰਾਹ 'ਚ ਡਿੱਗ ਗਈ ਕਿ ਕਿੱਥੇ ਡਿੱਗ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ, ਕਿਸੇ ਦੁਕਾਨ ਤੇ ਡਿੱਗ ਗਈ। ਸਾਡਾ ਤਾਂ ਐਡਾ ਵੱਡਾ ਨੁਕਸਾਨ ਹੋ ਗਿਆ।
ਬੂ ਮੈਂ ਮਰ ਜਾ ਭਈ, ਪੜਤਾਲ ਕਰ ਲੋ, ਸੋਨਾ ਤਾਂ ਹੁਣ ਭੂਈ ਨਹੀਂ ਛੱਡਦਾ, ਬੂ ਇੰਨਾ ਨੁਕਸਾਨ ਹੋ ਗਿਆ।
20 ਵਾਰੀ ਕਿਹਾ ਸੀ ਭੈਣੇ ਇਹਨੂੰ ਵੀ ਨਾ ਪਾ ਕੇ ਜਾਇਆ ਕਰ, ਨਾ ਜਾ ਪਾ ਕੇ ਜਾਇਆ ਕਰ ਮਾਨਸਾ। ਹੈ ਜਦੋਂ ਵੀ ਜਾਂਦੀ ਆ ਉਦੋਂ ਚੈਨੀ ਤੋਂ ਬਿਨਾਂ ਨਹੀਂ ਤੁਰਦੀ ਹੈਗੀ। ਹੈ ਕੀ ਕਰੀਏ, ਦੇਖ ਹੁਣ ਇੰਨਾ ਨੁਕਸਾਨ ਝੱਲਣਾ ਪੈ ਗਿਆ ਤੇ ਹੁਣ ਔਖਾ ਹੋਇਆ ਪਿਆ। ਮੈਂ ਤਾਂ ਆਪ ਆਪਦੇ 10 ਤੋਲੇ ਜਿਹੜੇ ਮੇਰੇ ਪੇਕਿਆਂ ਨੇ ਪਾਇਆ ਤੀਗਾ, ਉਹ ਦੇਖਦੀ ਆ ਵੀ ਸਾਹਮਣੇ ਪਿਆ ਕਿ ਕਿਵੇਂ ਐ, ਹੁਣ ਦੇਖਦੀ ਆ ਜਾ ਕੇ ਵੀ, ਕਦੇ ਦੇਖੇ ਹੀ ਨਹੀਂ ਜਿੱਦਾਂ ਦਾ ਧਰਿਆਗਾ।
ਲੈ ਬੇਬੇ, ਮੇਰੇ ਕੀ ਸਾਰੇ ਕਿਸੇ ਦਾ ਜੀ ਕਰਦਾ ਹੁੰਦਾ ਵੀ ਆਹ ਚੀਜ਼ ਗਮਾਚ ਜੇ, ਤੇ ਮੈਂ ਇੰਨਾ ਨੁਕਸਾਨ ਹੋ ਗਿਆ। ਨੁਕਸਾਨ ਤਾਂ ਮੇਰੀ ਹੋਇਆ, ਤੇਰੇ ਤਾਂ ਤੇਰੇ ਕੋਲ ਹੀ ਹੈਗਾ।
ਲੈ ਭੈਣੇ, ਮੈਂ ਤਾਂ ਆਪ ਜਾਨੀ ਆ, ਤੁਹਾਡਾ ਕੀ ਪਤਾ ਹੈਗਾ, ਤੇਰੀ ਸੱਸ ਤਾਂ ਜਰਕਦੇ ਨੇ ਮੂੰਹ ਤੇ ਗੱਲ ਕਹਿ ਦਿੰਦੀ ਐ।
ਹੁਣ ਭੌਂਕਦੀ ਫਿਰ ਪਾਲੀ ਕਿੱਥੋਂ ਪਾਉਣੀ ਚਾਹੀਦੀ।
ਉਹ ਦੇਖਦਾ ਰੋਟੀ ਰੋਟੀ ਬਣਾਈ ਆ ਕਿ ਨਾ, ਮੈਨੂੰ ਤਾਂ ਲੱਗਦਾ ਆ ਪਈ ਆ, ਕਿਹੜਾ ਬਣਾਏ ਨੇ ਫੁਲਕ ਕੇ। ਰਾਮਣੇ, ਰਾਮਣੇ, ਉੱਠ ਖੜੇ, ਰੋਟੀ ਰਾਟੀ ਬਣਾ ਲੈ। ਉੱਠ ਕੇ ਰੋਟੀ ਬਣਾ ਲੈ, ਮੈਂ ਖੇਤ ਜਾਣਾ, ਖੇਤ ਕੰਮ ਕਰਨਾਗਾ। ਜੇ ਹੁਣ ਸਿਉਣਾ ਕਮਾ ਗਿਆ, ਹੁਣ ਪੈ ਕੇ ਤਾਂ ਨਹੀਂ ਹੁੰਦਾ ਹੈਗਾ।
ਲੈ, ਮੈਨੂੰ ਤਾਂ ਇੱਕ ਤਾਂ ਟੂਮ ਪਾਈ ਸੀਗੀ ਤੁਸੀਂ, ਉਹੀ ਗਵਾਚ ਗਈ। ਮੈਨੂੰ ਕਿਹੜਾ ਤੂੰ ਕੋਈ ਰਾਣੀ ਹਾਰ ਪਾਇਆ ਸੀ ਵੀ ਗਲ ਨੂੰ ਇੱਕ ਚੀਜ਼ ਸੀਗੀ ਉਹੀ, ਹੁਣ ਕਿੱਥੋਂ ਪਾਉਂਗੀ ਮੈਂ? ਉਹਦੇ ਨਾਲ ਹੀ ਚਾਅ ਪੂਰਾ ਕਰ ਲੈਂਦੀ ਸੀਗੀ।
ਹੁਣ ਜਿਹੜਾ ਕੁਝ ਹੋਣਾ ਦੀ ਹੋ ਗਿਆ ਨਾ, ਤੇਰਾ ਸੋਨਾ ਹੁਣ ਵਾਪਸ ਆਵੇ। ਤੂੰ ਆਪ ਕਮਾਇਆ, ਕਿਹੜਾ ਸੀ ਕਮਾਇਆਗਾ? ਉਦੋਂ ਨਾ ਪਾ ਕੇ ਜਾਂਦੀ ਮੰਡੀ, ਇਹ ਤਾਂ ਵਿਆਹ ਸ਼ਾਦੀ 'ਚ ਪਾਉਂਦੇ ਹੁੰਦੇ ਨੇ।
ਲੈ, ਮੈਂ ਕਿਹੜਾ ਕੱਲੀ ਸਿਉਣਾ ਪਾਈ ਫਿਰਦੀ ਆ? ਆਪਣੀ ਗਵਾਂਢਣ ਸਾਰਾ ਦਿਨ ਸਿਉਣੇ ਦੀ ਚੈਨ ਪਾ ਕੇ ਰੱਖਦੀ ਆ, ਘਰੇ ਵੀ ਪਾਈ ਫਿਰਦੀ ਰਹਿੰਦੀ ਹੈਗੀ। ਤੇ ਫਿਰ ਕੀ ਹੋ ਗਿਆ ਜੇ ਮੈਂ ਪਾ ਲਈ? ਤੁਸੀਂ ਤਾਂ ਉਹੀ ਮਰੂ ਮਰੂ ਕਰੀ ਜਾਂਦੇ ਰਹਿੰਦੇ ਹੋ।
ਗਵਾਂਢਣ ਮਗਰ ਲਾ ਕੇ ਦੇਖ ਲਿਆ ਨਤੀਜਾ, ਉਹ ਚੰਗੀ ਭਲੀ ਸਾਹਮਣੇ ਪਈ ਸੀਗੀ, ਹੁਣ ਭਾਲ ਲੈ ਕਿੱਥੋਂ ਭਾਲੇਗੀ। ਨਹੀਂ ਤਾਂ ਖੜੀ ਹੋ ਜਾ, ਰੋਟੀ ਬਣਾ ਲੈ, ਮਾਂ ਨੇ ਵੀ ਦਵਾਈ ਲੈਣੀ ਆ, ਬੈਠੀ ਵਿਚਾਰੀ ਦੇਖੀ ਜਾਂਦੀ ਆ।
ਨਾ ਅੱਗੇ ਕੌਣ ਕਰਦਾ ਤੁਹਾਡੇ ਕੰਮ? ਮੈਂ ਕਰ ਲੂੰਗੀ। ਤੇ ਜੇ ਬਾਹਲੀ ਕਾਹਲੀ ਹੈ ਤਾਂ ਪਕਾ ਕੇ ਖਾ ਲਓ ਆਪਦੀਆਂ। ਤੇ ਐਂ ਤਾਂ ਕਿਸੇ ਨੇ ਮੇਰਾ ਪੁੱਛਿਆ ਨਹੀਂ ਹੈਗਾ ਵੀ ਐਡਾ ਨੁਕਸਾਨ ਹੋ ਗਿਆ, ਕੰਮ ਦੀ ਹੋ ਰਹੀ ਹੈ, ਕੰਮ ਨੂੰ ਪਹਿਲਾਂ ਮੂਹਰੇ ਰੱਖਦੇ ਨੇਗੇ। ਤੇ ਮੇਰਾ ਕੋਈ ਨਹੀਂ ਹੈਗਾ, ਮੇਰਾ ਬਲੱਡ ਘਟਿਆ ਪਿਆ, ਮੈਥੋਂ ਉੱਠਿਆ ਵੀ ਨਹੀਂ ਜਾਂਦਾ।
ਹੁਣ ਤੈਨੂੰ ਬਥੇਰਾ ਟਾਈਮ ਹੋ ਗਿਆ ਪਈ ਨੂੰ, ਕਿਉਂ ਕਿਚ ਕਿਚ ਕਰਦੀ ਐ? ਉੱਠ ਕੇ ਰੋਟੀ ਬਣਾ ਲੈ, ਰੋਟੀ ਤਾਂ ਖਵਾ ਦੇ ਸਾਨੂੰ।
ਮੈਨੂੰ ਪਤਾ ਹੀ ਹੈਗਾ, ਤੈਨੂੰ ਬੇਬੇ ਨੇ ਕੰਨ ਭਰੇ ਹੋਣਗੇ ਵੀ ਸਾਰਾ ਦਿਨ ਉਦੋਂ ਦੀ ਪਈ ਰਹਿੰਦੀ ਹੈ ਜਿੱਦੇ ਦੀ ਚੈਨ ਗਵਾਚੀ ਹੈਗੀ, ਤੇ ਕੰਮ ਦੀ ਹੋ ਰਹੀ ਹੈਗੀ। ਐਂ ਤਾਂ ਕਦੇ ਕਿਸੇ ਨੇ ਕਿਹਾ ਨਹੀਂ ਹੈਗਾ ਵੀ ਭਾਈ ਜਿਹੜਾ ਤੇਰਾ ਗਵਾਚਿਆ ਤੈਨੂੰ ਕਰਾ ਕੇ ਦੇ ਦਾਂਗੇ।
ਹੁਣ ਮੈਂ ਤਾਂ ਖੇਤੋਂ ਆਇਆ, ਮੇਰੇ ਕੰਨ ਕਾਹਦੇ ਪਰਤੇ? ਉਹ ਤੂੰ ਉੱਠ ਜਾ, ਹੱਥ ਬੰਨੇ ਤੇਰੇ। ਮੈਂ ਹੁਣ ਸੋਨਾ ਕਿੱਥੋਂ ਬਣਾ ਕੇ ਦੇਣਾ? 1.25 ਲੱਖ ਰੁਪਏ ਤੋਲਾ ਹੈਗਾ, ਘਰ ਤਾਂ ਮਸਾਂ ਤੁਰਦਾ ਹੈਗਾ, ਬੱਚਿਆਂ ਦੀ ਫੀਸ ਤਾਂ ਮਸਾਂ ਭਰੀ ਜਾਂਦੀ ਹੈਗੀ। ਉਹ ਦੋ ਤਿੰਨ ਕਿਸ਼ਤਾਂ ਨੇ, ਇੱਕ ਸਕੂਟਰੀ ਦੀ ਹੋ ਗਈ, ਇੱਕ ਉਹਦੀ ਗੱਡੀ ਦੀ ਹੋ ਗਈ, ਕਿਹੜੇ ਕਿਹੜੇ ਕਿਸ਼ਤਾਂ ਭਰਾਂ ਮੈਂ?
ਬਣਾਉਣੀ ਆ ਰੋਟੀ, ਸਾਰਾ ਦਿਨ ਰੋਟੀ ਰੋਟੀ।
ਉਹ ਮੈਂ ਰੋਟੀ ਖੇਤ ਕੰਮ ਕਰ ਲੂੰਗਾ ਖਾ ਕੇ।
ਭਾਂਡੇ ਧੋ ਕੇ ਨਾ ਬੇਬੇ ਨੂੰ ਫੋਨ ਕਰਦੀ ਹੈਗੀ ਵੀ ਕਰਦੀ ਆ ਗੱਲ, ਹੈ ਨਹੀਂ ਕੋਈ ਘਰੇ ਹੁਣ ਤਾਂ। ਹੈਲੋ ਬੇਬੇ, ਸਤਿ ਸ਼੍ਰੀ ਅਕਾਲ। ਹੋਰ? ਹਾਂ ਠੀਕ, ਵਧੀਆ। ਤੇ ਬੇਬੇ, ਜਿਹੜੀ ਤੂੰ ਗੱਲ ਕਹੀ ਸੀ ਨਾ, ਮੈਂ ਤਾਂ ਉਵੇਂ ਹੀ ਕੀਤਾ। ਅਸੀਂ ਮੰਡੀ ਵਗ ਗਏ ਤੇ ਮੈਂ ਤਾਂ ਚੈਨ ਲੁਕੋ ਲਈ ਤੇ ਘਰੇ ਆ ਕੇ ਮੈਂ ਰੌਲਾ ਪਾਤਾ। ਮੈਂ ਆਖਿਆ, ਮਹਾ ਮੇਰੇ ਤਾਂ ਚੈਨ ਗਵਾਚ ਗਈ।
ਨੂੰ ਸ਼ੱਕ ਤਾਂ ਨਹੀਂ ਹੋਇਆ?
ਸ਼ੱਕ ਮੈਂ ਹੋਣ ਹੀ ਨਹੀਂ ਦਿੱਤਾ ਬੇਬੇ, ਮੈਂ ਤਾਂ ਐਕਟਿੰਗ ਹੀ ਬਾਹਲੀ ਵਧੀਆ ਕਰੀ। ਮੈਂ ਤਾਂ ਕਿਧਰੇ ਰੋਈ, ਕਿਧਰੇ ਰੌਲਾ ਪਾਇਆ, ਕਿਧਰੇ ਮੈਂ ਤਾਂ ਬੀਪੀ ਘਟਾ ਕੇ ਪਈ ਹੈਗੀ। ਮੈਂ ਤਾਂ ਨਾ ਡੱਕਾ ਕੰਮ ਦਾ ਕਰਾਂ ਮੈਂ ਕਿਹਾ ਤੇ ਹਾਂ।
ਅੱਛਾ, ਉਹ ਬਸ ਠੀਕ ਹੈ ਫਿਰ। ਹੁਣ ਕੀ ਕਹਿੰਦੇ ਆ?
ਤੇ ਕਹਿਣਾ ਕੀ ਸੀਗਾ, ਮੈਂ ਤਾਂ ਕਹੀ ਜਾਂਦੀ ਇਹਨਾਂ ਨੂੰ, ਮੈਂ ਕਿਹਾ ਮੈਨੂੰ ਤਾਂ ਕਰਵਾ ਕੇ ਦਿਓ, ਮੈਂ ਕਿਹਾ ਮੈਂ ਮੇਰੇ ਭਰਾ ਦਾ ਵਿਆਹ ਗਾ, ਮੈਂ ਖਾਲੀ ਗਲ ਕਿਵੇਂ ਲੈ ਕੇ ਜਾਊਂ। ਇੱਕ ਤਾਂ ਇਹਨਾਂ ਨੇ ਮੈਨੂੰ ਗਲ ਨੂੰ ਟੂਮ ਪਾਈ ਸੀਗੀ, ਉਹੀ ਗਮਾਚ ਗਈ। ਮਹਾਂ
ਹੁਣ ਕੰਮ ਸ਼ੁਰੂ ਤਾਂ ਕੀਤਾ ਹੈ, ਬਣਾ ਕੇ ਛੱਡੀ ਛੱਡਿਆ ਜੱਟ ਨਾ ਹੁਣ ਲੋਟ ਆਊਗਾ। ਆਊਗਾ ਤਾਂ ਔਖਾ ਹੀ ਲੋਟ, ਪਰ ਇਹ ਹੁਣ ਮੌਕਾ ਹੈ ਤੇਰੇ ਵਾਸਤੇ, ਫੇਰ ਨਹੀਂ ਤੇਰੇ ਹੱਥ ਮੌਕਾ ਆਉਣਾ ਮੁੜ ਕੇ।
ਨਾ ਨਾ ਬੇਬੇ, ਤੂੰ ਟੈਨਸ਼ਨ ਨਾ ਲੈ, ਮੈਂ ਤਾਂ ਹੁਣ ਪੂਰੇ ਇਹਨਾਂ ਨੂੰ ਖਿੱਚ ਕੇ ਰੱਖੂੰਗੀ। ਮੈਂ ਵੀ ਮੇਰੀ ਵੀ ਹਿੰਡ ਹੋ ਰਹੀ ਹੈ, ਮੈਂ ਵੀ ਕਰਾ ਕੇ ਹਟੂੰਗੀ ਸਿਉਣਾ। ਮੈਂ ਤਾਂ ਪੈ ਜਾਂਦੀ ਹਾਂ ਰੋਜ਼ ਲੰਮੀਆਂ ਤਾਣ ਕੇ, ਮੈਂ ਕਹਿੰਦੀ ਹਾਂ ਵੀ ਮੈਨੂੰ ਤਾਂ ਕਰਵਾ ਕੇ ਦਿਓ, ਮੈਂ ਤਾਂ ਪਾਉਂਗੀ। ਤੇ ਮੈਨੂੰ ਕਹਿੰਦੇ ਤੂੰ ਤਾਂ ਗਵਾਂਢਣ ਦੀ ਰੀਸ ਕਰਦੀ ਆ ਕਿ ਗਵਾਂਢਣ, ਮੈਂ ਆਖਿਆ ਗਵਾਂਢਣ ਸਾਰਾ ਦਿਨ ਚੈਨ ਪਾ ਕੇ ਰੱਖਦੀ ਹੈ। ਲੈ ਮੈਂ ਕਿਹਾ ਸਾਰਾ ਦਿਨ ਤੁਸੀਂ ਮਰੂ ਮਰੂ ਕਰੀ ਜਾਂਦੇ ਹੋ, ਕੀ ਨਹੀਂ ਹੈਗਾ। ਤੇ ਆਪ ਮੇਰੀ ਬੇਬੇ ਕਹਿੰਦੀ ਮੇਰੇ ਕੋਲੇ 10 ਤੋਲੇ ਨੇ ਤੇ ਮੈਨੂੰ ਗਲ ਨੂੰ ਵੀ ਨਹੀਂ ਕਰਾ ਸਕਦੇ। ਤੂੰ ਰਾਣੀ ਹਾਰ ਤੱਕ ਮੇਰੀ ਝਾਕ ਹੈ ਵੀ ਰਾਣੀ ਹਾਰ ਤਾਂ ਮੈਨੂੰ ਕਰਾ ਕੇ ਦੇਣਗੇ। ਜੇ ਰਾਣੀ ਹਾਰ ਨਾ ਕਰਾਇਆ ਤਾਂ ਕਾਂਠੀ ਤਾਂ ਮੈਂ ਛੱਡ ਵੀ ਨਹੀਂ ਹੈਗੀ, ਕਾਂਠੀ ਤਾਂ ਮੈਂ ਕਰਾ ਹੀ ਲਊਂਗੀ।
ਕੋਈ ਨਾ, ਕੁਝ ਨਹੀਂ ਹੁੰਦਾ, ਐਵੇਂ ਡਰੀ ਜਾਨੀ ਐ। ਹੁਣ ਤਾਂ ਨਾ ਕਰਤਾ ਜਿਹੜਾ ਕੰਮ ਕਰਨਾ ਤੀ, ਹੁਣ ਤਾਂ ਲੋਕਟ ਪੂਰੀ ਤਰ੍ਹਾਂ ਲੁਕੋ ਕੇ ਰੱਖੀ ਡੂੰਗੀ।
ਨਾ ਉਹ ਤਾਂ ਮੈਂ ਕੰਬਲਾਂ 'ਚ ਲੁਕੋਤਾ ਬੇਬੇ, ਪੇਟੀ 'ਚ ਨਾ ਕੰਬਲ ਪਏ ਨੇਗੇ।
ਦੇਖ ਨਾ ਲਵੇ, ਫਿਰ ਔਖਾ ਹੋ ਜਾਊਗਾ।
ਨਾ ਨਾ, ਮੈਂ ਉਹ ਕੰਬਲਾਂ 'ਚ ਲੁਕੋਤਾ, ਕੰਬਲ ਪਏ ਨੇਗੇ ਜਿਹੜੇ, ਤੇ ਉਹਨਾਂ 'ਚ ਪਾ ਕੇ ਪੇਟੀ 'ਚ ਲੁਕੋਤਾ, ਉੱਥੇ ਕੋਈ ਨਹੀਂ ਫਰੋਲਦਾ ਹੈਗਾ।
ਹਾਂ, ਹੁਣ ਮੇਰੀ ਧੀ ਥੋੜਾ ਬਚ ਕੇ ਚੱਲਣਾ ਪਊਗਾ, ਇੱਕ ਗਲਤੀ ਦੇ ਸਾਰੇ ਪਰਦੇ ਨਾ ਖੁੱਲ ਜਾਣ ਕਿਤੇ।
ਨਾ ਨਾ ਬੇਬੇ, ਇਹੋ ਜਿਹੀ ਗਲਤੀ ਨਹੀਂ ਮੈਂ ਕਰਦੀ, ਮੈਂ ਤਾਂ ਖਿੱਚ ਕੇ ਰੱਖੂੰ ਕੰਮ ਨੂੰ। ਤੇ ਕੋਈ ਨਾ ਬੇਬੇ, ਕੋਈ ਆ ਨਾ ਜਾਵੇ, ਮੈਂ ਤੈਨੂੰ ਫੇਰ ਲਾਉਂਗੀ ਚੰਗਾ ਫੋਨ।
ਚੰਗਾ।
ਚੰਗਾ ਬੇਬੇ।
ਠੀਕ।
ਲੈ ਬੇਬੇ ਨਾਲ ਤਾਂ ਹੋ ਗਈ ਮੇਰੀ ਗੱਲ, ਤੇ ਹੁਣ ਇਸੇ ਗੱਲ ਤੇ ਮੈਂ ਪੱਕੀ ਰਹੂੰਗੀ। ਤੇ ਅੰਦਰ ਜਾ ਕੇ ਫੋਨ ਚਾਰਜ ਲਾਉਣੀ, ਇੰਨੇ ਕੋਈ ਆ ਵੀ ਨਾ ਜਾਵੇ।
ਇਹਦਾ ਕੀ ਕਰੀਏ, ਨਾਲ ਤਾਂ ਇੰਨਾ ਨੁਕਸਾਨ ਕਰਤਾ, ਨਾਲੇ ਹੁਣ ਬਲੱਡ ਘਟਾ ਕੇ ਪੈ ਜਾਂਦੀ ਹੈ। ਵੀ ਕੰਮ ਦੱਸ ਕੌਣ ਕਰੇ ਹੈ? ਮਸਾਂ ਪਸ਼ੂਆਂ ਦਾ ਕਰਕੇ ਆ ਕੇ ਬੈਠੀ ਆ ਮੈਂ, ਮੇਰੀ ਉਮਰ ਹੈ ਕੋਈ ਹੁਣ? ਐ ਹਾਏ, ਪਸ਼ੂਆਂ ਦਾ ਕੰਮ ਕਰਨ ਤੇ ਜੀ ਕਾਤਾ ਇਹਨੇ ਭਾਈ ਆਪਣਾ ਤਾਂ।
ਇਹਨਾਂ ਦੇ ਸੋਨੇ ਦਾ ਪਤਾ ਕਰਕੇ ਆਉਣੀ ਆ ਵੀ ਕੀ ਬਣਿਆ, ਥਿਆ ਗਿਆ ਜਾਂ ਨਹੀਂ ਥਿਆ ਹਜੇ। ਕੁੜ ਭੈਣੇ, ਕਿਵੇਂ ਐ?
ਬਾਬਾ ਜੀ ਆ ਭੈਣੇ।
ਕਿਵੇਂ, ਠੀਕ ਐ? ਹੋਰ ਕੀ ਬਣਿਆ ਫਿਰ ਤੁਹਾਡੇ ਸੋਨੇ ਦਾ, ਮਿਲਿਆ ਜਾਂ ਨਾ ਮਿਲਿਆ?
ਕਿੱਥੋਂ ਮਿਲਣਾ ਤੀ ਭੈਣੇ, ਹੁਣ ਕੀ ਪਤਾ ਕਿੱਥੇ ਡਿੱਗ ਪਿਆ, ਐਂ ਦੱਸ।
ਪਤਾ ਨਹੀਂ ਮਾਨਸਾ ਡਿੱਗਿਆ ਕਿ ਕਿਸੇ ਦੁਕਾਨ 'ਚ ਡਿੱਗ ਪਿਆ ਕਿ ਕੀ ਬਣਿਆ, ਪਤਾ ਹੀ ਨਹੀਂ ਲੱਗਦਾ ਮੈਨੂੰ ਤਾਂ।
ਭੈਣੇ, ਸੋਨੂੰ ਕੀ ਲੱਗਦਾ ਵੀ ਕਿੱਥੇ ਡਿੱਗਿਆ ਹੋਊ, ਘਰੇ ਜਾਂ ਬਾਹਰ?
ਭੈਣੇ ਦੇਖ, ਮੈਂ ਤਾਂ ਦੇਖਿਆ ਨਹੀਂ ਹੈਗਾ ਵੀ ਉੱਥੇ ਇਹਦੇ ਪਾਇਆ ਹੋਈ ਹੈਗੀ ਸੀ ਕਿ ਚੈਨੀ ਕਿ ਨਾ ਪਾਈ ਸੀ। ਹੁਣ ਮੁੰਡਾ ਕਹਿੰਦਾ ਉੱਥੇ ਬਾਜ਼ਾਰ 'ਚ ਇਹਦੇ ਹੈਗੀ ਸੀ ਗਲ 'ਚ, ਮੈਂ ਦੇਖੀ ਹੈਗੀ।
ਨਹੀਂ ਭੈਣੇ, ਹੈਰਾਨ ਹੋ ਗਏ ਹੂੰ ਤਾਂ ਗੱਲ, ਕਿਤੇ ਕੋਈ ਊਂ ਤਾਂ ਨਹੀਂ ਗੜਬੜ, ਕਿਤੇ ਆਪੇ ਰੱਖ ਲਿਆ ਹੋਵੇ ਬਹੂ ਨੇ, ਕੀ ਪਤਾ, ਅੱਜ ਕੱਲ੍ਹ ਦੀਆਂ ਤਾਂ ਹੀ ਕਰਦੀਆਂ ਨੇ।
ਕੀ ਪਤਾ ਭੈਣੇ, ਆਪਾਂ ਤਾਂ ਕੋਈ ਇਹੋ ਜਿਹੀ ਚਲਾਕੀ ਨਾ ਕਰੀ ਐ, ਆਪਾਂ ਨੂੰ ਤਾਂ ਪਤਾ ਹੀ ਨਹੀਂ ਜਦੋਂ ਇਹ ਗੱਲਾਂ ਦਾ।
ਭੈਣੇ, ਮੈਂ ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੀ? ਤੇ ਵੀ ਇੱਕ ਨੰਬਰ ਦੀ ਤੁਹਾਡੀ ਬਹੂ ਨਾ ਫੁਕਰੀ ਵਾਲੀ ਹੈ। ਕੋਈ ਮਾਨਸਾ ਬਲਾਡਿਆਂ 'ਚ ਵੀ ਐਵੇਂ ਸੋਨਾ ਪਾ ਕੇ ਜਾਂਦਾ ਹੁੰਦਾ? ਇਹ ਤਾਂ ਹੁਣ ਤਾਂ ਵਿਆਹਾਂ ਸ਼ਾਦੀਆਂ 'ਚ ਨਹੀਂ ਪਾਉਂਦੇ, ਕੋਈ ਇੰਨਾ ਮਹਿੰਗਾ ਹੋਇਆ ਪਿਆ ਵੀ ਡਿੱਗ ਨਾ ਪਵੇ।
ਜੇ ਫੁਕਰੀ ਐ ਭੈਣੇ, ਦੇਖ ਲਿਆ ਨਤੀਜਾ।
ਭੈਣੇ, ਤੂੰ ਮੁੰਡੇ ਨੂੰ ਕਿਹਾ ਕਰ ਵੀ ਮਾੜੀ ਜਿਹੀ ਇਹਨੂੰ ਖਿੱਚ ਕੇ ਰੱਖਿਆ ਕਰੇ। ਸਾਡਾ ਮੁੰਡਾ ਤਾਂ ਖਿੱਚ ਕੇ ਰੱਖਦਾ, ਜਦੋਂ ਲਖੀਰ ਖਿੱਚਦੀ ਉੱਥੋਂ ਗਾਹਾਂ ਪੈਰ ਨਹੀਂ ਪੱਟ ਸਕਦੀ, ਉਹ ਤਾਂ ਇੰਨਾ ਡਰਦੀ ਆ।
ਫੁਕਰਪਣੇ 'ਚ ਤਾਂ ਭੈਣੇ ਇੰਨਾ ਨੁਕਸਾਨ ਕਰ ਲਿਆ। ਹੁਣ ਕਹਿਨੀ ਆ ਬਿੱਕਰ ਨੂੰ ਵੀ ਇਹਦੇ ਨੱਥ ਪਾ ਕੇ ਰੱਖੇ, ਹੁਣ ਮੇਰੀ ਕਿਹੜਾ ਕੋਈ ਸੁਣਦਾ ਭੈਣੇ।
ਚੰਗਾ ਭੈਣੇ, ਕਰ ਲੋ ਜੇ ਮੈਂ ਗੱਲ ਲੋਟ ਆਉਂਦੀ ਐ, ਮੈਂ ਤਾਂ ਹੁਣ ਜਾਨੀ ਆ, ਜਵਾਕ ਆਉਣ ਵਾਲੇ ਨੇ ਸਕੂਲੋਂ।
ਲੈ, ਸਵਾਦ ਲੈਂਦੀ ਫਿਰਦੀ ਐ, ਬਿੰਦਕ ਪਿੱਛੋਂ ਆ ਜਾਂਦੀ ਐ, ਬਿੰਦਕ ਪਿੱਛੋਂ ਆ ਜਾਂਦੀ ਐ, ਪਤਾ ਨਹੀਂ ਇਹਨੂੰ ਕੀ ਮਿਲਦਾ ਹੈਗਾ।
ਉਹ ਬੱਲਾ ਵਿਕਰ ਬੈਠਾ ਯਾਰ, ਉਹਦੇ ਕੋਲ ਜਾ ਕੇ ਆਉਂਦਾ ਯਾਰ। ਉਹ ਕੀ ਹਾਲ ਚਾਲ ਆ ਵਿਕਰਾ?
ਠੀਕ ਹੈ, ਵਧੀਆ।
ਹੋਰ ਕਿਵੇਂ ਇੱਥੇ ਬੈਠਾ ਸੀ, ਕਿਵੇਂ?
ਉਹਦਾ ਖੇਤ ਗੇੜਾ ਮਾਰਨਾ ਸੀ ਯਾਰ, ਤਿੰਨ ਚਾਰ ਖੁੱਡ ਜੇ ਨਾ ਮੁੱਕ ਗਏ, ਹੁਣ ਤਾਂ ਦਾਣੇ ਭਿਉਂਤੇ ਪਏ ਨੇ, ਕੱਲ ਨੂੰ ਮੈਂ ਸ਼ਾਮ ਨੂੰ ਪਾ ਦਾਂ ਖੁੱਡਾਂ ਜਾਂ ਹਰੇ ਹੋ ਜਾਣਗੇ।
ਹਾਂ, ਇਹ ਤਾਂ ਹੈਗਾ, ਦਾਣੇ ਤਾਂ ਪੈ ਜਾਣਗੇ। ਉਹ ਕੱਲ ਕੀ ਹੋ ਗਿਆ ਸੀ ਘਰੇ, ਬਾਹਲਾ ਰੌਲਾ ਜਿਹਾ ਪਈ ਜਾਂਦਾ ਸੀ ਤੁਹਾਡੇ?
ਹੁਣ ਆ ਗਈ ਸੀ ਬਾਈ, ਉਹ ਬੁੜੀਆਂ ਤੈਨੂੰ ਪਤਾ ਘਰੇ ਰੌਲਾ ਪਾਈ ਰੱਖਦੀਆਂ, ਸਾਰਾ ਦਿਨ ਕਾਵਾਂ ਚ ਲਾਈ ਰੱਖਦੀਆਂ ਨੇਗੀਆਂ।
ਉਹ ਹੋਰ ਯਾਰ, ਨਾਲੇ ਲੜੀ ਜਾਂਦੀਆਂ ਨੇ, ਨਾਲੇ ਇੱਕ ਦੂਜੇ ਬਿਨਾਂ ਸਾਰਦੀਆਂ ਨਹੀਂ ਹੈਗੀਆਂ, ਘਰ ਘਰ ਇਹੀ ਕੰਮ ਹੀ ਆ ਭਰਾਵਾ।
ਉਹ ਜਾਂ ਕੱਲ ਰਾਵਣ ਪਾ ਕੇ ਬਾਗੀ ਸੋਨਾ ਮਾਨਸਾ, ਉਹ ਗਮਾ ਲਿਆ ਵੀ ਪਤਾ ਨਹੀਂ ਕਿਸੇ ਨੇ ਲਾ ਲੂ ਲਿਆ, ਪਤਾ ਨਹੀਂ ਡੇਗ ਗਈਆਂ, ਉਸੇ ਪਿੱਛੇ ਇੱਕ ਕਲੇਸ਼ ਚੱਲੀ ਜਾਂਦਾ ਘਰੇ।
ਐਂ ਕਿਵੇਂ ਕਮਾ ਲਿਆ ਬਾਈ ਯਾਰ? ਸੋਨਾ ਦਾ ਰੇਟ ਹੀ ਬੜਾ ਮਹਿੰਗਾ ਹੋ ਰਿਹਾ ਸੋਨੇ ਦਾ ਯਾਰ।
ਉਹ ਹੱਟੀ ਨਹੀਂ, ਮੁੱਲ ਮੁੱਲੀ ਪਾ ਕੇ ਬਾਗੀ ਮਾਨਸਾ, ਕੱਪੜੇ ਲੈਣ ਗਏ ਆਪਦੇ ਭਾਈ ਦੇ ਵਿਆਹ ਦੇ, ਉੱਥੇ ਪਤਾ ਨਹੀਂ ਡੇਗਤਾ, ਪਤਾ ਨਹੀਂ ਕਿਸੇ ਨੇ ਬਈ ਲਾ ਲੂ ਲਿਆ।
ਲੈ ਫਿਰ ਤਾਂ ਯਾਰ ਜਮੀ ਹੱਲੇ ਦਿਮਾਗ ਵਾਲੀ ਆ, ਪਹਿਲਾਂ ਦੀ ਬਾਜ਼ਾਰ 'ਚ ਵੀ ਕੋਈ ਸੋਨਾ ਪਾ ਕੇ ਆਉਂਦਾ, ਉਹ ਤਾਂ ਨਾਲੇ 100 ਨਸ਼ੇੜੀ ਫਿਰਦਾਗਾ।
ਬਈ ਮੰਨਦੀਆਂ ਕਿੱਥੇ ਨੇ ਗੀਆਂ, ਮੱਲੋ ਮੱਲੀ ਪਾ ਕੇ ਲੈ ਗਈਆਂ। ਨਾਲੇ ਮੈਂ ਕਿਹਾ ਸੀ, ਮੈਂ ਕਿਹਾ ਮਾਨਸਾ ਨਾ ਇੱਕ ਬੁੜੀ ਦੇ ਪੈਰਾਂ 'ਚ ਉਹ ਪਾਈਆਂ ਹੋਈਆਂ ਹੁੰਦੀਆਂ ਚਾਂਦੀ ਦੇ ਕੜੇ ਜੇ, ਉਹ ਨਾ ਲੱਤੀ ਵੱਢ ਕੇ ਲੈ ਗਏ ਸੀਗੇ।
ਅੱਛਾ, ਉਹ ਗੱਲ ਤਾਂ ਆਈ ਆ, ਜੇ ਇਹ ਮੰਨਦੀਆਂ ਹੁਣ ਫੇਰ ਘਰਾਂ 'ਚ ਘਾਟੇ ਕਾਹਦੇ ਪੈਣ, ਨਾ ਕਲੇਸ਼ ਪਵੇ।
ਉਹ ਮੈਂ ਤਾਂ ਯਾਰ ਕਸੂਤਾ ਫਸ ਗਿਆ, ਹੁਣ ਉਹਦੇ ਭਾਈ ਦਾ ਵਿਆਹ ਹੈਗਾ, ਕਹਿੰਦੀ ਮੈਨੂੰ ਹਮ ਕਰਾ ਕੇ ਦੇ, ਮੈਂ ਪਾ ਕੇ ਕੀ ਜਾਊਂਗੀ।
ਫਿਰ ਸਿਉਣਾ ਕਮਾਈ ਆ, ਤੇਰੀ ਬੇਬੇ ਨਹੀਂ ਬੋਲੀ ਕੁਛ?
ਹੋਰ ਸਾਡੇ ਕਲੇਸ਼ ਕਰਕੇ ਇਹਨਾਂ ਦਾ ਬੇਬੇ ਗਾਲਾਂ ਦੇਈ ਜਾਂਦੀ ਆ ਬਈ, ਬੇਬੇ ਨੇ ਵੀ ਗਾਲਾਂ ਦੇਣੀਆਂ ਨੇ ਵਿਚਾਰੀ, ਉਹ ਕੀ ਕਰੇ।
ਹੋਰ ਉਹ ਗਾਲਾਂ ਤਾਂ ਹੁਣ ਬੇਬੇ ਨੂੰ ਤਾਂ ਦੇਣੀਆਂ ਹੀ ਨੇ। ਹੁਣ ਤੂੰ ਐਂ ਲਾ ਲਾ, ਪੁਰਾਣੀਆਂ ਬੁੜੀਆਂ ਨੇ ਮਸਾਂ ਪਾਈ ਪਾਈ ਕਰਕੇ ਘਰ ਜੋੜਿਆਗਾ, ਇਹ ਤਾਂ ਕੁਛ ਦੇਖਦੀਆਂ ਨਹੀਂ ਕਰਦੀਆਂ ਨਹੀਂ। ਇਹ ਤਾਂ ਤੀਜੇ ਦਿਨ ਕਦੇ ਬਾਜ਼ਾਰ 'ਚ ਕਦੇ ਸੂਟ ਲੈਣ ਵਗ ਗਿਆ, ਕਦੇ ਕੁਛ, ਇਹਨਾਂ ਦਾ ਤਾਂ ਆਏ ਹਫ਼ਤੇ ਬਾਜ਼ਾਰ 'ਚ ਗੇੜਾ ਰਹਿੰਦਾ।
ਹੋਰ ਕੱਲ ਮਾਨਸੋਂ ਗੱਡੀ ਭਰ ਲਈ ਸੂਟ ਕੱਪੜਿਆਂ ਦੀ, ਪੰਜ ਸੱਤ ਦਾ ਸੂਟ ਤਾਂ ਆਪਦੇ ਲਈ ਹੈਗੀ, ਹੋਰ ਸਮਾਨ ਲੈਟਰ ਪਟਰ, ਨਾਲੇ ਤਈਓ ਬੇਬੇ ਗਾਲਾਂ ਦਿੰਦੀ ਆ ਬਈ। ਉਹ ਨਾਲੇ ਕਹਿੰਦੀ ਆਈ ਆ ਕੇ ਕਹਿੰਦੀ ਮੇਰੇ ਤਾਂ ਗਲ 'ਚ ਚੈਨੀ ਨਹੀਂ ਹੈਗੀ, ਨਾ ਲੋਟ ਹੈਗਾ, ਪਤਾ ਨਹੀਂ ਕਿੱਥੇ ਸਿੱਟਤਾ ਕਿੱਥੇ ਨਾ।
ਓਏ ਹਾਂ ਯਾਰ, ਉਹੀ ਤਾਂ ਗੱਲ ਹੈ। ਮੈਂ ਤਾਂ ਮਾੜੇ ਮਾੜੇ ਘਰ ਪਿੱਛੇ ਘਰ ਖਰਾਬ ਹੋ ਜਾਂਦੇ ਨੇ, ਛੋਟੀਆਂ ਛੋਟੀਆਂ ਗੱਲਾਂ ਪਿੱਛੇ। ਬੰਦੇ ਨੂੰ ਤਾਂ ਫੇਰ ਵੀ ਅੱਗਾ ਲੈਣਾ ਪੈਂਦਾ ਇਸ ਗੱਲ ਦਾ।
ਹੁਣ ਉਹ ਇਹੀ ਮੇਰੇ ਨਾਲ ਪੰਗਾ ਹੋ ਰਿਹਾ ਹੈਗਾ। ਹੁਣ ਮੈਨੂੰ ਕਹਿੰਦੀ ਬਣਵਾ ਕੇ ਦੇ, ਮੈਂ ਕਿੱਥੋਂ ਬਣਵਾ ਕੇ ਦੇ ਦਾਂ? 1.5 ਲੱਖ ਨੂੰ ਦਾ ਤੋਲਾ ਹੋ ਰਿਹਾ ਹੈਗਾ, ਤੈਨੂੰ ਪਤਾ ਹੀ ਹੈ ਮੇਰੀ ਕਬੀਲਦਾਰੀ ਕਹੀ ਜੀ ਆ।
ਉਹ ਹੋਰ ਬਾਈ, ਹੁਣ ਮੈਨੂੰ ਪਤਾ ਹੀ ਹੈ ਤੇਰੀ ਕਬੀਲਦਾਰੀ ਦਾ, ਇੰਨਾ ਮਹਿੰਗਾ ਸੋਨਾ ਕਿੱਥੇ ਕੰਮ ਲੋਟ ਆਊਗਾ। ਚੱਲ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਆ ਜਾ ਆਪਾਂ ਚਾਹ ਪੀਨੇ ਆ, ਕੋਈ ਨਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਂਦਾ ਹੁੰਦਾ।
ਚੱਲ ਠੀਕ ਆ ਬਾਈ।
ਆ ਜਾ।
ਬਾਈ ਯਾਰ ਚਾਹ ਤਾਂ ਮੇਰਾ ਤਾਂ ਜੀ ਨਹੀਂ ਕਰਦਾ ਹੈਗਾ, ਮੇਰਾ ਮਨ ਜਾ ਖਰਾਬ ਹੋ ਰਿਹਾ, ਮੈਂ ਤਾਂ ਨਹੀਂ ਚਾਹ ਪੀਂਦਾ ਯਾਰ।
ਚੱਲ ਕੋਈ ਨਾ, ਘਬਰਾ ਨਾ, ਕੋਈ ਨਾ, ਸਾਰਾ ਹੱਲ ਹੋ ਜਾਊਗਾ।
ਚੱਲ ਚੰਗਾ ਬਾਈ। ਅੱਜ ਤਾਂ ਸਾਰਾ ਦਿਨ ਖੇਤ ਹੀ ਲੰਘ ਗਿਆ। ਚੱਲ ਦੇਖਦਾ ਘਰੇ ਕੀ ਕਰਦੇ ਨੇ। ਲੈ ਉਹ ਦੇਖ ਲੈ ਤਾਂ ਬੈਠੀ ਐ ਮੋਏ ਨਾਲ ਫੋਨ ਨੂੰ ਚੰਬੜੀ, ਲਾਹੂ ਲੱਗ ਰਹੇ। ਆ ਬੈਠੀ ਐ ਫੋਨ ਤੇ ਮਹਾਰਾਣੀ ਬਣੀ, ਐ ਨੀ ਕੰਮ ਕਰ ਲਾਂ।
ਆ ਗਏ ਤੁਸੀਂ?
ਆ ਗਿਆ, ਬੋਲੋ।
ਘਰੇ ਵੀ ਦੇਖ ਲੈ ਕਰ ਮਾੜਾ ਮੋਟਾ।
ਕਿ ਘਰੇ ਦੇਖਣ ਨੂੰ ਮੈਂ ਖੇਤ ਕੰਮ ਕਰਦਾ ਸੀ ਬਿਨਾਂ ਡੰਗਾ ਤੂੰ ਕਰੇਂਗੀ, ਉਹ ਕੌਣ ਕਰੂਗਾ?
ਫਿਰ ਡੰਗਰਾਂ ਦਾ ਕੌਣ ਕਰੇ ਘਰੇ?
ਮੈਂ ਨਾ ਤੂੰ ਇੱਥੇ ਬੈਠੀ ਐ ਮਹਾਰਾਣੀ ਬਣੀ, ਤਾਂ ਬਾਦਲ ਦੀ ਹੈਗੀ, ਘਰ ਕੰਮ ਕਰ ਲੈ ਉੱਠ ਕੇ, ਕੋਈ ਲਾ ਲਾ ਰੋਟੀ ਰਾਟੀ।
ਲੈ ਮੈਂ ਕਿਉਂ ਕਰਾਂ? ਨਾ ਮੈਂ ਕਿਉਂ ਕਰਾਂ? ਮੈਨੂੰ ਕਿਹੜਾ ਤੁਸੀਂ ਲੌਕਟ ਬਣਾ ਕੇ ਦੇਤੇ? ਜਦੋਂ ਮੈਂ ਸੋਨੇ ਦੀ ਗੱਲ ਕਰਦੀ ਹਾਂ ਤਾਂ ਤੂੰ ਕਹਿੰਦਾ ਨਾ ਮੈਂ ਤਾਂ ਕਿਸ਼ਤਾਂ ਭਰਨੀਆਂ ਨੇ।
ਉਹ ਬਣਾ ਦੂੰ ਤੈਨੂੰ ਰਾਣੀ ਹਾਰ, ਫਸਲ ਆ ਜਾਣ ਦੇ, ਫਸਲ ਵੱਢ ਕੇ ਉਦੋਂ ਬਾਅਦ ਤੈਨੂੰ ਬਣਵਾ ਦੂੰਗਾ, ਕੋਈ ਕੰਮ ਕਰ ਲੈ ਕੋਈ।
ਤੁਸੀਂ ਤਾਂ ਵਾਗੇ ਸੀਗੇ, ਮਗਰੋਂ ਬੇਬੇ ਮੈਨੂੰ ਬਹੁਤ ਕੁਝ ਬੋਲੀ, ਕਹਿੰਦੀ ਆ ਕਿ ਜਿਹੜਾ ਤੇਰੇ ਕੋਲੇ ਹੈਗਾ ਸਿਉਣਾ ਉਹ ਵੀ ਮੈਂ ਖੋਊਂਗੀ, ਕਹਿੰਦੀ ਤੈਨੂੰ ਤਾਂ ਰੱਖਣਾ ਨਹੀਂ ਆਉਂਦਾ, ਕਹਿੰਦੀ ਪਹਿਲਾਂ ਚੈਨ ਗਮਾਤੀ।
ਬੇਬੇ ਨਾਲ ਤਾਂ ਤੂੰ ਹੀ ਬੋਲੀ ਜਾਨੀ ਐ, ਉਹਦੇ ਹੱਥ ਕਬੀਲਦਾਰੀ ਐ, ਕਬੀਲਦਾਰੀ ਤੇ ਮੇਰੇ ਹੱਥ ਹੈਗੀ। ਜਿਹੜਾ ਕਹਿਣਾ ਕੰਮ ਮੈਨੂੰ ਕਿਹਾ ਕਰ, ਬੇਬੇ ਨੂੰ ਉਹ ਕਹਿਣੀ ਹੈਗੀ, ਉਹਨੂੰ ਤਾਂ ਲੋੜ ਹੀ ਨਹੀਂ, ਪੈਸੇ ਤਾਂ ਮੈਂ ਲਾਉਣੇ ਆ।
ਮੈਂ ਕੀ ਆਖਿਆਗਾ? ਆਪ ਕਰਦੀ ਆ ਉਹ ਬੈਬ ਤਾਂ ਗੱਲਾਂ ਚੋਂ ਗੱਲ ਕੱਢ ਕੇ ਸੁਣਾ ਦਿੰਦੀ ਆ ਮੈਨੂੰ, ਉਹ ਰੋਜ਼ ਮੇਰਾ ਖੂਨ ਮਚਾਉਂਦੀ ਹੈਗੀ।
ਕੋਈ ਨਾ ਤੂੰ ਉਵੇਂ ਨਾ ਗੱਲ ਸੁਣਿਆ ਕਰ, ਤੂੰ ਆਦਾ ਕੰਮ ਕਰਕੇ ਅੰਦਰ ਬਹਿ ਜਾ ਕਰ।
ਅੰਦਰ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ ਪਿੰਜਰੇ 'ਚ ਤੜਕੇ ਤੇ, ਜੇ ਮੈਂ ਬਾਹਰ ਨਿਕਲਦੀ ਆ ਤਾਂ ਐਂ ਕਹਿ ਦਿੰਦੀ ਹੈਗੀ ਹਰੇਕ ਕੋਲੇ, ਤੈਨੂੰ ਵੀ ਕਹਿੰਦੀ ਆ ਕਿ ਇਹਦੇ ਖੰਭ ਲੱਗ ਗਏ ਆ, ਕਿ ਇਹਨੂੰ ਬਾਹਰ ਉੱਡੀ ਫਿਰਦੀ ਰਹਿੰਦੀ ਆ ਸਾਰਾ ਦਿਨ। ਤੇ ਕਦੇ ਨਾ ਮੈਂ ਫੜ ਕੇ ਗੋਡਿਆਂ ਥੱਲੇ ਲੈ ਲੂੰਗੀ ਤੇਰੀ ਮਾਂ ਨੂੰ।
ਮੈਂ ਇੱਥੋਂ ਨਹੀਂ ਤੁਹਾਡਾ ਕੰਜਰ ਕਲੇਸ਼ ਲੋਟ ਆਉਂਦਾ, ਤੁਹਾਡੀ ਤਾਂ ਰੋਜ਼ ਦੀ ਕੁੱਤਾ ਚੀਕੀ ਹੈਗੀ। ਜਿੱਦਣਾ ਸੋਨਾ ਗਵਾਚਾ ਨਾ, ਮੇਰਾ ਜੀਣਾ ਹਰਾਮ ਕਰ ਰੱਖਿਆ ਹੈਗਾ। ਠੀਕ ਹੈ, ਮੈਨੂੰ ਪਾਣੀ ਦਾ ਗਲਾਸ ਲਿਆ ਪੀ ਕੇ ਮੈਂ ਪਸ਼ੂ ਨੂੰ ਦੇਖਾਂ।
ਲਿਆਉਣੀ ਆ ਪਾਣੀ ਤਾਂ ਮੈਂ।
ਚੱਲ ਕੇਰਾਂ ਤੈਨੂੰ ਟਾਲ ਦਾਂਗਾ, ਜਿੱਦੇ ਫਸਲ ਆਈ ਦੇਖੀ ਜਾਊਗਾ। ਕੇਰਾਂ ਤੈਨੂੰ ਕੰਮ ਕਰਨ ਲਾਵਾਂ, ਉਹਦੇ ਦੇਖਾਂਗੇ ਬਣਾਵਾਂਗੇ ਨਾ ਬਣਾਵਾਂਗੇ।
ਲੈ ਪਾਣੀ ਲੈ ਕੇ ਜਾਵਾਂ। ਲੈ ਹਜੇ ਵੀ ਬੋਲੀ ਜਾਂਦੀ ਆ। ਹੁਣ ਤਾਂ ਬੋਲਣੋਂ ਹਟ ਜਾ ਬੁੜੀਏ, ਹੁਣ ਕਿਹਨੂੰ ਮਰਵਾਏਂਗੀ? ਸਾਰਾ ਦਿਨ ਬੁੜਬੁੜ ਕਰੀ ਜਾਂਦੀ ਰਹਿੰਦੀ ਹੈ।
ਤੂੰ ਇੱਧਰ ਪਾਣੀ ਲਿਆ ਯਾਰ, ਤੂੰ ਉੱਧਰ ਤਾਂ ਕੀ ਲੈਣਾ ਹੈਗਾ, ਤੂੰ ਹੀ ਬੋਲੀ ਜਾਨੀ ਰਹਿਣੀ ਹੈਗੀ।
ਦੇਖ ਲੈ ਹਜੇ ਵੀ ਨਹੀਂ ਹਟਦੀ ਹੈਗੀ।
ਉਹ ਕੋਈ ਨਹੀਂ, ਤੂੰ ਟਲ ਜਾ ਕਰ।
ਸ਼ਰਮ ਨਹੀਂ ਆਉਂਦੀ ਹਜੇ ਬੋਲਦੀ ਨੂੰ ਹੈ, ਹਜੇ ਮੇਰੇ ਸਿਰ ਤੇ ਚੜਦੀ ਐ, ਨੁਕਸਾਨ ਆਪ ਕਰਤਾ।
ਨਾ ਰੱਖਾਂ ਨਾ ਸਿਰ ਤੇ ਲੱਤ, ਸੋਥੀ ਬਣਾਉਂਗੀ ਸਾਰਾ, ਗਲ ਗੁੱਠਾ ਦੇ ਕੇ ਬਣਾਉਂਗੀ ਮੈਂ ਵੀ।
ਭੁੱਲ ਜਾ ਇਹ ਗੱਲਾਂ, ਸਾਡੇ ਕੋਲ ਨਹੀਂ ਹੈਗਾ ਕੁਛ ਬਣਵਾਉਣ ਨੂੰ ਹੈਗਾ, ਹੁਣ ਆਪਦੇ ਪੇਕਿਆਂ ਤੋਂ ਬਣਵਾ ਲੈ, ਭਾਵੇਂ ਰਾਣੀ ਹਾਰ ਬਣਾ ਲੈ।
ਕੋਈ ਨਾ ਇੱਥੇ ਹੀ ਰਹੂੰਗੀ, ਕਿਤੇ ਨਹੀਂ ਜਾਂਦੀ ਹੈਗੀ। ਤੇਰੀ ਹਿੱਕ ਤੇ ਦੀਵਾ ਬਾਲ ਕੇ ਹਟੂੰਗੀ, ਰਾਣੀ ਹਾਰ ਕੀ ਮੈਂ ਦੋ ਦੋ ਬਣਾਉਂਗੀ ਹੁਣ।
ਉਹ ਤੁਸੀਂ ਚੁੱਪ ਕਰ ਜਾ ਦੋਨੇ ਜਾਣੀਆਂ, ਮੈਂ ਤੁਹਾਨੂੰ ਬਣਵਾਈ ਖੜਾ ਸਿਉਣਾ। ਮੈਂ ਤਾਂ ਫਸਿਆ ਬੈਠਾ ਕਸੂਤਾ, ਸੌਂਦੀ ਮੈਨੂੰ ਪੈਸੇ ਲਿਆ ਕੇ ਦਿਓ, ਮੈਂ ਕਿਸ਼ਤਾਂ ਭਰਨੀਆਂ ਨੇਗੀਆਂ, ਮੈਂ ਕਿੱਧਰ ਜਾਵਾਂ? ਉਹ ਤਿੰਨ ਕਿਸ਼ਤਾਂ ਆਈਆਂ ਪਈਆਂ ਨੇ।
ਨਾ ਮੈਂ ਕਿੱਥੋਂ ਭਰਦਾ ਤੁਹਾਡੀਆਂ ਕਿਸ਼ਤਾਂ? ਹੈ, ਸਾਰੀ ਉਮਰ ਹੋ ਗਈ ਮੈਨੂੰ ਹੱਡ ਰੋਲਦੀ ਨੂੰ, ਤੁਹਾਡੇ ਧੰਦੇ ਕਰਦੀ ਨੂੰ। ਆਪਦੀ ਰੰਨ ਤੋਂ ਭਰਾ ਲੈ ਕਿਸ਼ਤਾਂ।
ਦੇਖ ਲੈ ਬੇਬੇ ਕਿਵੇਂ ਬੋਲਦੀ ਹੈਗੀ। ਮੈਨੂੰ ਨਹੀਂ ਪਤਾ, ਮੈਂ ਤਾਂ ਆਪਦੇ ਭਰਾ ਦੇ ਵਿਆਹ 'ਚ ਪਾਉਣਾ, ਮੈਨੂੰ ਤਾਂ ਬਣਾ ਕੇ ਦੇ।
ਉਹ ਤੇਰੇ ਭਰਾ ਦੇ ਵਿਆਹ ਵਾਸਤੇ ਮੈਂ ਕਿਸ ਤੋਂ ਧਾਰਾ ਲਿਆ ਦੂੰ, ਮੰਗ ਕੇ ਲਿਆ ਦੂੰ, ਪਾ ਲਈ ਕੇਰਾਂ ਫਸਲ ਵੱਢੀ ਤੇ ਇਹਨੂੰ ਕਰਾ ਕੇ ਦੇ ਦੂੰ। ਤੂੰ ਮਾਂ ਨਾਲ ਕਿਉਂ ਲੜਦੀ ਐ?
ਮੈਨੂੰ ਨਹੀਂ ਪਤਾ, ਮੇਰੇ ਤਾਂ ਹਿੰਡਾ, ਮੈਨੂੰ ਤਾਂ ਹੁਣੀ ਚਾਹੀਦਾ।
ਕੋਈ ਨਹੀਂ, ਮੈਂ ਪਾਉਂ ਤੈਨੂੰ ਰਾਣੀ ਹਾਰ ਫਿਰ।